ਤੁਹਾਡੇ ਜੀਰੇ ਹਲਕੇ ਦੇ Kulbir Singh ji Zira ਸਾਬਕਾ ਐਮਐਲਏ, ਤੇ ਜੇ ਗੱਲ ਕਰੀਏ ਪੰਜਾਬ ਦੇ ਨਾਮਵਰ ਆਗੂ ਵੀ ਨੇ, ਔਰ ਫਿਰੋਜ਼ਪੁਰ ਜ਼ਿਲ੍ਹੇ ਦੀ congress ਦੀ ਕਮਾਂਡ ਵੀ ਉਹਨਾਂ ਦੇ ਕੋਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਵੀ ਉਹ ਨੇ।
ਜੀ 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 ਜੀ।
ਹੈਰਾਨੀ ਦੀ ਗੱਲ ਹੈ ਵੀ ਉਹਨਾਂ ਦੇ ਕੋਲ ਆਪ ਵੀ ਕੀਮਤੀ ਹਥਿਆਰ ਹੋਣਗੇ ਉਹਨਾਂ ਦੇ ਕੋਲ, ਉਹਨਾਂ ਦੇ ਪੀਏ ਕੋਲ ਵੀ ਹੋਏਗਾ, ਉਹਨਾਂ ਕੋਲ ਵੀ ਹੋਏਗਾ, ਉਹਨਾਂ ਦੇ ਨਾਲ ਕਹਿੰਦੇ ਵੀ ਜੀਰੇ ਦੇ ਪ੍ਰਧਾਨ ਸਨ ਸਾਬਕਾ, ਉਹਨਾਂ ਕੋਲ ਵੀ ਹਥਿਆਰ ਹੋਏਗਾ, ਨਾਲ ਗਨਮੈਨ ਵੀ ਨੇ,
ਬਿਲਕੁਲ। ਜੀ ਜੀ ਜੀ
ਸਿਕਿਉਰਿਟੀ ਉਹਨਾਂ ਦੇ ਨਾਲ ਚੱਲਦੀ ਏ, ਹਥਿਆਰ ਦੇ ਨਾਲ ਉਹ ਲੈਸ ਨੇ, ਤੇ ਉਹਨਾਂ ਦੇ ਜੇ ਗੋਲੀ ਚੱਲ ਗਈ ਤੇ ਤੁਸੀਂ ਮੈਂ ਸੇਫ ਹਾਂ ਪੰਜਾਬ ਦੇ ਵਿੱਚ?
ਜੀ ਜੀ ਜੀ। ਮੇਰੇ ਇਕੱਲੀ ਤੇ ਨਹੀਂ, ਮੇਰੇ ਪੂਰੇ ਪਰਿਵਾਰ ਤੇ, ਮੇਰੇ ਬੱਚੇ ਤੱਕ ਨਹੀਂ ਬਖਸ਼ੇ ਗਏ।
ਹੂੰ ਓਕੇ।
ਕਿੰਨੇ ਸਾਡੇ ਤੇ ਹਮਲੇ ਹੋ ਗਏ, ਕੀ ਕੁਛ ਹੋ ਗਿਆ।
ਹੂੰ
ਬਹੁਤ ਸਾਰੇ ਲੋਕ ਮੈਨੂੰ ਪਰਸਨਲੀ ਤੌਰ ਤੇ ਕਮੈਂਟ ਕਰਕੇ, ਫੇਸਬੁੱਕ ਤੇ ਕਮੈਂਟ ਕਰਕੇ ਵੀ ਪੁੱਛਦੇ ਆ, ਬੀਬੀਆਂ ਵੀ ਪੁੱਛਦੀਆਂ, ਭੈਣ ਜੀ ਤੁਸੀਂ ਨਸ਼ੇ ਦੀ ਗੱਲ ਕਰਨੋਂ ਹਟ ਗਏ, ਤੁਸੀਂ ਨਸ਼ੇ ਦੀ ਗੱਲ ਕਿਉਂ ਨਹੀਂ ਕਰਦੇ?
ਹੂੰ ਹੂੰ ਹੂੰ
ਅੱਜ ਮੈਂ ਤੁਹਾਡੇ ਚੈਨਲ ਤੇ ਖੁੱਲ ਕੇ ਬੋਲਦੀ ਆ, ਨਸ਼ੇ ਦੀ ਗੱਲ ਕਰਨੋਂ ਕਿਉਂ ਹਟੀ?
ਹੂੰ ਹੂੰ
ਨਸ਼ਾ ਤਸਕਰਾਂ ਨੇ ਮੇਰਾ ਪਰਿਵਾਰ ਨੂੰ ਟਾਰਗੇਟ ਕੀਤਾ।
ਹੂੰ
ਇਹ ਵਨ ਕਿ ਕਈ ਆਫੀਸਰਾਂ ਨੇ ਤਾਂ ਸਭ ਮੇਰੇ ਵਰਗੀ ਦੀਆਂ ਰਿਕਾਰਡਿੰਗਾਂ ਕਰਕੇ ਵੀ ਨਸ਼ਾ ਤਸਕਰਾਂ ਨੂੰ ਦਿੱਤੀਆਂ ਕਿ ਮਰਖਾਈ ਕਹਿ ਰਹੀ ਹੈ ਜੀ ਇਹਨਾਂ ਨੂੰ ਅਰੈਸਟ ਕਰੋ।
ਅੱਛਾ, ਪੁਲਿਸ ਅਫਸਰਾਂ ਨੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ,
ਬਿਲਕੁਲ ਬਿਲਕੁਲ। ਤੋਂ ਦੀ ਇੱਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਲਾਈਨ 'ਚ ਲੱਗ ਕੇ ਨਸ਼ੇ ਵਾਲੀਆਂ ਗੋਲੀਆਂ ਲੈਣ ਪਿੱਛੇ ਲੜੀ ਜਾਂਦੇ ਆ।
ਹਾਂ, ਆ ਮਖੂ ਦੀ ਖਬਰ ਲੱਗੀ ਹੈ।
ਬਿਲਕੁਲ, ਫਿਰੋਜ਼ਸ਼ਾਹ ਦੇ ਵਿੱਚ ਉਸੇ ਲਾਈਨ ਦੇ ਵਿੱਚ ਦਾਦਾ ਨਸ਼ੇ ਵਾਲੀਆਂ ਗੋਲੀਆਂ ਲੈਣ ਨੂੰ ਉਸੇ ਲਾਈਨ 'ਚ ਪੋਤਾ ਲੱਗਿਆ ਹੋਇਆ।
ਓਏ, ਹੁਣ ਜਿਹੜੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ, ਕਿਸਾਨ ਆਗੂਆਂ ਤੇ ਵੀ ਹਮਲੇ ਹੋ ਰਹੇ ਨੇ।
ਦੇਖੋ ਜੀ, ਹਮਲਿਆਂ ਦੇ ਦੋ ਕਾਰਨ ਹੋ ਸਕਦੇ ਆ। ਮੈਂ ਵੀ ਕਿਸਾਨ ਯੂਨੀਅਨ ਨੂੰ ਪ੍ਰਮੋਟ ਕਰ ਰਹੀ ਹਾਂ। ਦੇਖੋ, ਇਹਦੇ ਦੋ ਰੀਜ਼ਨ ਆ।
ਹੂੰ
ਇੱਕ ਰੀਜ਼ਨ ਤਾਂ ਹੈਗਾ ਸਾਡੀ ਕੋਈ ਆਪਸੀ ਰੰਜਿਸ਼, ਇਹਦੇ ਕਾਰਨ ਹੋ ਸਕਦਾ ਹੈ।
ਹੂੰ
ਮਤਲਬ ਕਿ ਜੇ ਇਸ ਰੀਜ਼ਨ ਨੂੰ ਆਪਾਂ ਲੈ ਕੇ ਚੱਲੀਏ ਤਾਂ ਇਹ ਉਹ ਵੀ ਹੋ ਸਕਦਾ। ਅੱਜ ਕੱਲ੍ਹ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਇੱਕ ਚੀਜ਼ ਬਹੁਤ ਚੱਲੀ ਆ ਕਿ ਕਿਸੇ ਦਾ ਕੰਮ ਕਰਾਉਣਾ, ਅਸੀਂ ਕਹਿੰਦੇ ਆ, ਵੈਸੇ ਸਾਰੇ ਕਹਿੰਦੇ ਆ ਕਿ ਕਿਸੇ ਨੂੰ ਪਤਾ ਨਹੀਂ ਜੀ ਅਸੀਂ ਕੀ ਕਰਦੇ ਆ, ਪਰ ਪਤਾ ਸਾਰਾ ਕੁਝ ਹੁੰਦਾ ਵੀ ਤੁਸੀਂ ਅਗਲੇ ਨਾਲ ਕਿਸ ਤਰ੍ਹਾਂ ਡੀਲ ਕੀਤਾ, ਕਿੰਨਾ ਸਮਝੌਤਾ ਕੀਤਾ ਜਾਂ ਕਿੰਨਾ ਕਿਵੇਂ ਹੋਇਆ, ਹਨਾ।
ਹੂੰ ਓਕੇ। ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਤੁਹਾਡੇ ਆਪਣੇ ਸੇਵਕ ਹਰਪਾਲ ਸਿੰਘ ਮਖੂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕੀਤਾ ਜਾਂਦਾ ਹੈ। ਦਰਸ਼ਕੋ, ਜਿਵੇਂ ਆਪ ਨੂੰ ਪਤਾ ਸੀ, ਨਵੇਂ ਤੋਂ ਨਵਾਂ ਮੁੱਦਾ ਲੈ ਕੇ ਆਪਦੀ ਸੇਵਾ ਵਿੱਚ ਹਾਜ਼ਰ ਹੋ ਜਾਂਦੇ। ਪੰਜਾਬ ਦੇ ਮੁੱਦੇ ਬੇਅੰਤ ਨੇ, ਪਰ ਇੱਕ ਮੁੱਦਾ ਜਿਹੜਾ ਰੋਜ਼ ਆਪਾਂ ਵੇਖਦੇ ਹਾਂ ਵੀ ਫਲਾਣੀ ਥਾਂ ਗੋਲੀ ਚੱਲ ਗਈ, ਫਲਾਣੀ ਥਾਂ ਗੋਲੀ ਚੱਲ ਗਈ, ਫਲਾਣੀ ਥਾਂ ਕਬੱਡੀ ਦਾ ਪਲੇਅਰ ਮਾਰਿਆ ਗਿਆ। ਪਰ ਕੱਲ ਇੱਕ ਨਵੀਂ ਖਬਰ ਸੋਸ਼ਲ ਮੀਡੀਆ ਤੇ ਬੜੀ ਹੀ ਗਰਮਾਈ ਹੋਈ ਏ। ਜੀਰੇ ਦੇ ਸਾਬਕਾ ਵਿਧਾਇਕ Kulbir Singh Zira, ਜਿਹੜਾ ਹਮੇਸ਼ਾ ਸੁਰਖੀਆਂ ਦੇ ਵਿੱਚ ਰਹਿੰਦਾ, ਜਿਹਨੇ ਪਿਛਲੇ ਸਮੇਂ ਦੇ ਅੰਦਰ ਵੀ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਲੋਕ ਸਭਾ ਚੋਣ ਲੜੀ, ਔਰ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ। ਇਹ ਉਹਨਾਂ ਦਾ ਕਹਿਣਾ ਹੈ ਵੀ ਮੇਰੇ ਤੇ ਛੇ ਗੋਲੀਆਂ ਚੱਲੀਆਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ। ਸੋ ਉਹ ਘਟਨਾ ਨੂੰ ਲੋਕ ਕਿਵੇਂ ਵੇਖਦੇ ਨੇ, ਸਾਡੇ ਸਮਾਜ ਸੇਵੀ ਕਿਵੇਂ ਵੇਖਦੇ ਨੇ, ਅਸੀਂ ਸਮਾਜ ਸੇਵੀ ਭੈਣ Ramandeep Kaur Markhai, ਜਿਹੜੇ ਹਰ ਮੁੱਦੇ ਤੇ ਬੜੀ ਬੇਬਾਕੀ ਦੇ ਨਾਲ ਲੋਕਾਂ ਦੀ ਕਚਹਿਰੀ 'ਚ ਗੱਲ ਰੱਖਦੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਪਿਛਲੇ ਸਮੇਂ 'ਚ ਇਹਨਾਂ ਤੇ ਵੀ ਕਾਫੀ ਹਮਲੇ ਹੋਏ। ਸੋ ਸਭ ਤੋਂ ਪਹਿਲਾਂ ਅਸੀਂ ਭੈਣ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਭੈਣੇ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਭੈਣ ਜੀ, ਕੱਲ ਤੁਹਾਡੇ ਜੀਰੇ ਹਲਕੇ ਦੇ Kulbir Singh Zira, ਸਾਬਕਾ ਐਮਐਲਏ, ਤੇ ਜੇ ਗੱਲ ਕਰੀਏ ਪੰਜਾਬ ਦੇ ਨਾਮਵਰ ਆਗੂ ਵੀ ਨੇ ਔਰ ਫਿਰੋਜ਼ਪੁਰ ਜ਼ਿਲ੍ਹੇ ਦੀ congress ਦੀ ਕਮਾਂਡ ਵੀ ਉਹਨਾਂ ਦੇ ਕੋਲ ਹੈ, ਫਿਰੋਜ਼ਪੁਰ ਜ਼ਿਲ੍ਹੇ ਦੇ ਪ੍ਰਧਾਨ ਵੀ ਉਹ ਨੇ ਹੈਰਾਨੀ ਦੀ ਗੱਲ ਹੈ ਵੀ ਉਹਨਾਂ ਦੇ ਕੋਲ ਆਪ ਵੀ ਕੀਮਤੀ ਹਥਿਆਰ ਹੋਣਗੇ ਉਹਨਾਂ ਦੇ ਕੋਲ, ਉਹਨਾਂ ਦੇ ਪੀਏ ਕੋਲ ਵੀ ਹੋਏਗਾ, ਉਹਨਾਂ ਕੋਲ ਵੀ ਹੋਏਗਾ, ਉਹਨਾਂ ਦੇ ਨਾਲ ਕਹਿੰਦੇ ਵੀ ਜੀਰੇ ਦੇ ਪ੍ਰਧਾਨ ਸਨ ਸਾਬਕਾ, ਉਹਨਾਂ ਕੋਲ ਵੀ ਹਥਿਆਰ ਹੋਏਗਾ, ਨਾਲ ਗਨਮੈਨ ਵੀ ਨੇ
ਜੀ, ਜੀ। ਬਿਲਕੁਲ, ਜੀ।
ਸਿਕਿਉਰਿਟੀ ਉਹਨਾਂ ਦੇ ਨਾਲ ਚੱਲਦੀ ਏ ਹਥਿਆਰ ਦੇ ਨਾਲ ਉਹ ਲੈਸ ਨੇ ਤੇ ਉਹਨਾਂ ਦੇ ਜੇ ਗੋਲੀ ਚੱਲ ਗਈ ਤੇ ਤੁਸੀਂ ਮੈਂ ਸੇਫ ਹਾਂ ਪੰਜਾਬ ਦੇ ਵਿੱਚ?
ਜੀ, ਜੀ, ਬਿਲਕੁਲ ਨਹੀਂ ਜੀ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਕਹਿੰਦੀ ਹਾਂ ਇਹ ਜਿਹੜੀਆਂ ਘਟਨਾਵਾਂ ਜਿਹੜੀਆਂ ਖਾਸ ਕਰਕੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਵਾਪਰ ਰਹੀਆਂ, ਚੌਵੀ ਘੰਟਿਆਂ ਦੇ ਵਿੱਚ ਮਤਲਬ ਕਿ ਦੋ ਤੋਂ ਤਿੰਨ ਵਾਰਦਾਤਾਂ ਜਿਹੜੀਆਂ ਫਿਰੋਜ਼ਪੁਰ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਹੋ ਰਹੀਆਂ, ਜਿਹੜੀਆਂ ਬਲਾਕਾਂ ਦੇ ਵਿੱਚ ਹੁੰਦੀਆਂ ਉਹ ਤਾਂ ਅਲੱਗ ਨੇ।
ਹੂੰ ਮਿਲ ਜਾਂਦੀਆਂ,
ਸਭ ਤੋਂ ਪਹਿਲਾਂ ਤਾਂ ਜਿਹੜਾ ਇਹ ਬਹੁਤ ਹੀ ਮੰਦਭਾਗੀ ਗੱਲ ਆ ਕਿ ਕਿਸੇ ਨੂੰ ਟਾਰਗੇਟ ਬਣਾ ਕੇ ਕਿਸੇ ਦੀ ਹੱਤਿਆ ਕਰ ਜਾਣਾ, ਕਿਸੇ ਬੇਕਸੂਰ ਦੀ ਜਾਨ ਲੈ ਲੈਣਾ, ਇਹ ਜਿਹੜੀਆਂ ਵਾਰਦਾਤਾਂ ਇਹ ਆਏ ਦਿਨ ਇਹ ਘਟਨਾਵਾਂ ਸਾਡੇ ਸਾਹਮਣੇ ਆਉਂਦੀਆਂ। ਹੁਣ ਗੱਲ ਇੱਥੇ ਆ ਗਈ ਕਿ ਦੇਖੋ, ਜਿਵੇਂ ਤੁਸੀਂ ਪਹਿਲਾਂ ਤੁਸੀਂ ਵੀ ਜ਼ਿਕਰ ਕਰ ਚੁੱਕੇ ਹੋ, ਮੈਂ ਮੇਰੇ ਇਕੱਲੀ ਤੇ ਨਹੀਂ, ਮੇਰੇ ਪੂਰੇ ਪਰਿਵਾਰ ਤੇ ਮੇਰੇ ਬੱਚੇ ਤੱਕ ਨਹੀਂ ਬਖਸ਼ੇ ਗਏ।
ਓਕੇ,
ਕਿੰਨੇ ਸਾਡੇ ਤੇ ਹਮਲੇ ਹੋ ਗਏ, ਕੀ ਕੁਛ ਹੋ ਗਿਆ। ਬਹੁਤ ਸਾਰੇ ਲੋਕ ਮੈਨੂੰ ਪਰਸਨਲੀ ਤੌਰ ਤੇ ਕਮੈਂਟ ਕਰਕੇ, ਫੇਸਬੁੱਕ ਤੇ ਕਮੈਂਟ ਕਰਕੇ ਵੀ ਪੁੱਛਦੇ ਆ, ਬੀਬੀਆਂ ਵੀ ਪੁੱਛਦੀਆਂ, ਭੈਣ ਜੀ ਤੁਸੀਂ ਨਸ਼ੇ ਦੀ ਗੱਲ ਕਰਨੋਂ ਹਟ ਗਏ, ਤੁਸੀਂ ਨਸ਼ੇ ਦੀ ਗੱਲ ਕਿਉਂ ਨਹੀਂ ਕਰਦੇ? ਅੱਜ ਮੈਂ ਤੁਹਾਡੇ ਚੈਨਲ ਤੇ ਖੁੱਲ ਕੇ ਬੋਲਦੀ ਆ, ਨਸ਼ੇ ਦੀ ਗੱਲ ਕਰਨੋਂ ਕਿਉਂ ਹਟੀ?
ਹੂੰ
ਇੱਕ ਮਾਂ ਦਾ ਬੱਚਾ ਨਸ਼ਾ ਕਰ ਰਿਹਾ, ਪਰ ਉਹ ਮਾਂ ਤੇ ਪਿਓ ਉੱਠ ਕੇ ਨਾਲ ਤੁਰਨ ਲਈ ਤਿਆਰ ਨਹੀਂ। ਨਸ਼ਾ ਤਸਕਰਾਂ ਨੇ ਮੇਰਾ ਪਰਿਵਾਰ ਨੂੰ ਟਾਰਗੇਟ ਕੀਤਾ। ਏਵਨ ਕਿ ਕਈ ਆਫੀਸਰਾਂ ਨੇ ਤਾਂ ਸਭ ਮੇਰੇ ਵਰਗੀ ਦੀਆਂ ਰਿਕਾਰਡਿੰਗਾਂ ਕਰਕੇ ਵੀ ਨਸ਼ਾ ਤਸਕਰਾਂ ਨੂੰ ਦਿੱਤੀਆਂ ਕਿ ਮਰਖਾਈ ਕਹਿ ਰਹੀ ਹੈ ਜੀ ਇਹਨਾਂ ਨੂੰ ਅਰੈਸਟ ਕਰੋ।
ਅੱਛਾ, ਪੁਲਿਸ ਅਫਸਰਾਂ ਨੇ ਜਿਨ੍ਹਾਂ ਦਾ ਤੁਸੀਂ ਨਾਮ ਲਿਆ, ਹਾਲਾਂਕਿ ਸਰਕਾਰ ਕਹਿੰਦੀ ਹੈ, ਵੱਡੇ ਅਫਸਰ ਕਹਿੰਦੇ ਸਾਡਾ ਸਾਥ ਦਿਓ, ਨਸ਼ੇ ਨੂੰ ਠੱਲ ਪਾਉਣੀ ਹੈ, ਨਸ਼ਾ ਤਸਕਰਾਂ ਦੇ ਨਾਮ ਦੱਸੋ, ਅਸੀਂ ਜਨਤਕ ਨਹੀਂ ਕਰਾਂਗੇ।
ਬਿਲਕੁਲ ਜੀ, ਬਾਏ ਨੇਮ ਦੱਸਿਆ ਜਾਂਦਾ, ਮੇਰੀ ਮੇਰੀ ਫੋਨ ਦੀ ਕਾਲ ਰਿਕਾਰਡਿੰਗ ਕਰਕੇ ਉਹਨਾਂ ਨੂੰ ਸੁਣਾਈ ਜਾਂਦੀ ਆ, ਮੇਰਾ ਨੰਬਰ ਤੱਕ ਉਹਨਾਂ ਨੂੰ ਦਿੱਤਾ ਜਾਂਦਾ।
ਤੁਹਾਡਾ ਨਾਮ ਜਨਤਕ
ਅੱਛਾ, ਜਿਹਦਾ ਨਤੀਜਾ ਕੀ ਆ ਕਿ ਪਿਛਲੇ ਦਿਨੀ ਤੁਹਾਨੂੰ ਵੀ ਪਤਾ ਵੀ ਮੇਰੀ ਮਦਰ ਦਾ ਕੀ ਹਾਲ ਸੀ, ਮੈਂ ਦੋ ਤਿੰਨ ਮਹੀਨੇ ਸਾਇਲੈਂਟ ਵੀ ਰਹੀ। ਦੇਖੋ, ਹਰ ਔਰਤ ਆਪਦੇ ਤੇ ਦੁੱਖ ਜਰ ਲੂਗੀ, ਉਹ ਮਰ ਜੇ ਉਹਨੂੰ ਕੋਈ ਪਰਵਾਹ ਨਹੀਂ, ਪਰ ਜਦੋਂ ਉਹਦੇ ਬੱਚਿਆਂ ਤੇ ਗੱਲ ਆਉਂਦੀ ਆ ਤਾਂ ਹਰ ਮਾਂ ਜ਼ਰੂਰ ਸੋਚਦੀ ਆ।
ਹੂੰ
ਮੈਂ ਫਿਰ ਗੁੱਸੇ ਚ ਆਈ ਨਹੀਂ, ਇੱਕ ਦਿਨ ਵੀਡੀਓ ਵੀ ਪਾਈ, ਮੈਂ ਕਿਹਾ ਵੀ ਮੇਰੇ ਲਈ ਤਾਂ ਭਲਾ ਇੱਕ ਦੀ ਜਗ੍ਹਾ ਤੇ ਚਾਰ ਚਾਰ ਮਰ ਜਾਓ, ਜਦੋਂ ਤੁਸੀਂ ਉੱਠਣਾ ਨਹੀਂ, ਤੁਸੀਂ ਜਾਗਣਾ ਨਹੀਂ, ਫਿਰ ਮੈਂ ਤੁਹਾਡੇ ਲਈ ਮੱਥਾ ਕਿਉਂ ਖਪਾਵਾਂ? ਮੈਂ ਉਸ ਸਮਾਜ ਦੀ ਪਰਵਾਹ ਕਿਉਂ ਕਰਾਂ ਜਿਹੜਾ ਜਿਹੜਾ ਸਮਾਜ ਮੇਰੇ ਲਈ ਹੈ ਹੀ ਨਹੀਂ, ਜਿਹੜੇ ਸਮਾਜ ਨੂੰ ਮੇਰੇ ਹੋਣ ਜਾਂ ਨਾ ਹੋਣ ਦਾ ਫਰਕ ਹੀ ਨਹੀਂ ਪੈਂਦਾ। ਹੁਣ ਗੱਲ ਇੱਥੇ ਆਉਂਦੀ ਹੈ ਇੱਕ ਆਮ ਬੰਦੇ ਦੀ ਆਮ ਪਰਿਵਾਰ ਦੇ ਉੱਤੇ, ਉਸ ਧੀ ਦੇ ਉੱਤੇ ਹਮਲਾ ਹੁੰਦਾ ਜਿਹਦੇ ਸਿਰ ਤੇ ਪਤੀ ਦਾ ਸਾਇਆ ਵੀ ਨਹੀਂ, ਮਾਂ ਪਿਓ ਦੇ ਘਰੇ ਰਹਿ ਕੇ ਉਹ ਦਿਨ ਬਤੀਤ ਕਰ ਰਹੀ ਹੈ, ਪਤਾ ਨਹੀਂ ਉਹ ਜਿਵੇਂ ਤਿਵੇਂ ਕਰਕੇ ਆਪਦੇ ਬੱਚੇ ਪਾ ਰਹੀ ਹੈ, ਜ਼ਮੀਨ ਜਾਇਦਾਦ ਮੇਰੇ ਕੋਲੇ ਨਹੀਂ, ਕੋਈ ਪ੍ਰਾਪਰਟੀ ਮੇਰੇ ਕੋਲੇ ਨਹੀਂ, ਨੌਕਰੀ ਮੇਰੇ ਕੋਲੇ ਨਹੀਂ। ਅੱਛਾ, ਉਸ ਟਾਈਮ ਤੇ ਕਈ ਸਾਡੇ ਲੀਡਰਾਂ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਸੀਗੀਆਂ ਕਿ ਹਾਂ ਇਹ ਮੱਚਦੀ ਅੱਗ ਆ ਜੀ, ਤੁਹਾਨੂੰ ਸਾਇਲੈਂਟ ਰਹਿਣਾ ਚਾਹੀਦਾ, ਤੁਹਾਨੂੰ ਨਸ਼ੇ ਤੇ ਨਹੀਂ ਬੋਲਣਾ ਚਾਹੀਦਾ। ਉਸ ਦਿਨ ਗੱਲ ਸੀ ਆਮ ਲੋਕਾਂ ਦੀ, ਪਰ ਹੈਰਾਨੀ ਦੀ ਗੱਲ ਆ ਜਿਨ੍ਹਾਂ ਲੋਕਾਂ ਨੇ ਆਮ ਲੋਕਾਂ ਨੂੰ ਟਾਰਗੇਟ ਕੀਤਾ ਸੀ ਉਹਨਾਂ ਨੇ ਅੱਜ ਸਾਡੇ ਨਾਮਵਰ ਲੀਡਰਾਂ ਨੂੰ ਵੀ ਨਹੀਂ ਛੱਡਿਆ, ਜਿਹਦੇ ਵਿੱਚ ਸਰਦਾਰ Kulbir Singh Zira ਵੀ ਆ ਰਹੇ ਨੇ। ਅੱਜ ਗਲਮੇ ਨੂੰ ਹੱਥ ਲੀਡਰਾਂ ਦੇ ਵੀ ਪੈਣ ਲੱਗ ਗਿਆ। ਜਿਵੇਂ ਕਿ ਮੈਂ ਅੱਗੇ ਗੱਲ ਕੀਤੀ ਸੀ, ਤੁਹਾਨੂੰ ਯਾਦ ਹੋਣਾ ਕਿ ਆਪਣੀ ਪਹਿਲੀ ਇੰਟਰਵਿਊ ਹੋਈ ਸੀ ਜਦੋਂ ਮੈਂ ਨਸ਼ੇ ਦੇ ਉੱਤੇ ਆਵਾਜ਼ ਬੁਲੰਦ ਕੀਤੀ ਸੀ।
ਬਿਲਕੁਲ ਜੀ।
ਤੇ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਅੱਜ ਆਮ ਲੋਕ, ਆਮ ਘਰਾਂ ਦੇ ਬੱਚੇ ਨਸ਼ਾ ਕਰ ਰਹੇ ਆ, ਉਹ ਦਿਨ ਦੂਰ ਨਹੀਂ ਜਿੱਦੇ ਪੁਲਿਸ ਮੁਲਾਜ਼ਮਾਂ ਦੇ ਬੱਚੇ ਨਸ਼ਾ ਕਰਨਗੇ, ਉਹ ਵੀ ਦਿਨ ਦੂਰ ਨਹੀਂ ਜਿੱਦੇ ਲੀਡਰਾਂ ਦੇ ਕਰਨਗੇ। ਉਹ ਟਾਈਮ ਆਇਆ ਕਿ ਨਾ? ਕਈ ਲੀਡਰਾਂ ਦੇ ਬੱਚੇ ਵੱਡੇ ਵੱਡੇ ਹੋਟਲਾਂ ਦੇ ਵਿੱਚੋਂ ਫੜੇ ਗਏ, ਕਈ ਨਾਮਵਰ ਪੁਲਿਸ ਪ੍ਰਸ਼ਾਸਨ ਦੇ ਆਲੀਕਾਰ ਆਫੀਸਰਾਂ ਦੇ ਬੱਚੇ ਜਿਹੜੇ ਡਰੱਗ ਲੈਂਦੇ ਫੜੇ ਗਏ, ਕਈਆਂ ਦੇ ਦੇਖੋ ਬਹੁਤ ਦੁੱਖ ਹੈ।
ਹੂੰ
ਮੈਂ ਇਹ ਚੀਜ਼ ਦਾ ਦੁੱਖ ਮੰਨਦੀ ਆ। ਮੈਂ
ਨਸ਼ੇ ਨੇ ਤੇ ਗੋਲੀ ਨੇ ਦੋਵਾਂ ਨੇ ਵੇਖਣਾ ਵੀ ਇਹ ਲੀਡਰ ਦਾ ਪੋਤੇ, ਇਹ ਕਿਸੇ ਧਰਮੀ ਦਾ ਪੋਤੇ।
ਬਿਲਕੁਲ ਜੀ,
ਹਾਂਜੀ,
ਤੁਸੀਂ ਦੇਖੋ ਬਾਈ ਜੀ, ਗੋਲੀ ਦਾ ਇੱਕ ਰੁੱਖ ਹੀ ਬਦਲਿਆ ਜਾਂਦਾ ਹੈ, ਤਾਂ ਨਸ਼ੇ ਵਾਲੀ ਵੀ ਗੋਲੀ ਤੇ ਹੈ ਰਿਵਾਲਵਰ ਚੋਂ ਨਿਕਲਣ ਵਾਲੀ ਵੀ ਬਿਲਕੁਲ।
ਮਾਰਨਾ ਹੀ ਹੈ ਬੰਦੇ ਨੂੰ।
ਤੇ ਹੁਣ ਕੀ ਆ ਗਿਆ, ਹੁਣ ਸਿਸਟਮ ਪਹਿਲਾਂ ਉਹ ਨਸ਼ੇ ਵਾਲੇ ਪਾਸੇ ਸੀ, ਹੁਣ ਸਿਸਟਮ ਇਹ ਆ ਗਿਆ ਵੀ ਤੁਹਾਡੀ ਜੇਬ 'ਚ ਪੰਜਾਹ ਰੁਪਈਏ ਹੋਣ ਚਾਹੇ ਨਾ ਹੋਣ, ਪਰ ਤੁਸੀਂ ਮੈਟਰ ਨਹੀਂ ਕਰਦੇ। ਜੇ ਤੁਹਾਡੇ ਪਿੱਛੇ ਬੰਦਾ ਲੱਗ ਗਿਆ ਨਾ, ਉਹਨੂੰ ਇਹ ਨਹੀਂ ਵੀ ਤੂੰ ਦਿਹਾੜੀ ਕਰਕੇ ਆਇਆ ਤੇਰੇ ਕੋਲੇ ਪੰਜਾਹ ਰੁਪਈਏ ਆ, ਜੇ ਉਹਨੇ ਠਾਣ ਲਈ ਨਾ ਵੀ ਅੱਜ ਤੈਨੂੰ ਮਾਰਨਾ ਤਾਂ ਉਹਨੇ ਮਾਰਨਾ ਹੀ ਆ।
ਹੂੰ
ਇਨਸਾਨੀਅਤ ਇੱਥੋਂ ਤੱਕ ਡਿੱਗ ਚੁੱਕੀ ਆ।
ਸਰਕਾਰ ਜਿਹੜੀ ਬਦਲਾਅ ਲਈ ਆਈ ਹੈ, ਇਹਨਾਂ ਤੇ ਇੱਕ ਐਂਟੀ ਟਾਸਕ ਫੋਰਸ ਬਣਾਈ, ਰੋਜ਼ ਪਤਾ ਲੱਗਦਾ ਵੀ ਫਲਾਣੇ ਨਸ਼ਾ ਤਸਕਰਾਂ ਦੇ ਐਨਕਾਊਂਟਰ ਹੋ ਰਹੇ, ਉਹ ਕਹਿੰਦੇ ਠੱਲ ਪਾ ਰਹੇ, ਤੁਸੀਂ ਕਹਿੰਦੇ ਵੀ ਫਿਰੋਜ਼ਪੁਰ ਜ਼ਿਲ੍ਹੇ 'ਚ ਚਾਰ ਚਾਰ ਪੰਜ ਪੰਜ ਰੋਜ਼ ਵਾਰਦਾਤਾਂ ਸੁਣਨ।
ਤੁਸੀਂ ਦੇਖੋ ਜੀ, ਐਨਕਾਊਂਟਰ ਕਿੰਨਾ ਲੋਕਾਂ ਦੇ ਹੋ ਰਹੇ ਆ, ਨਿਰਦੋਸ਼ ਬੱਚਿਆਂ ਦੇ, ਨਿਰਦੋਸ਼ ਮਾਵਾਂ ਦੇ ਪੁੱਤਾਂ ਦੇ ਐਨਕਾਊਂਟਰ ਹੋ ਰਹੇ ਆ।
ਹੂੰ
ਅੱਛਾ, ਇੱਕ ਗੱਲ ਹੋਰ ਦੇਖੋ, ਮੈਂ ਜਿਵੇਂ ਅੱਗੇ ਵੀ ਤੁਹਾਨੂੰ ਕਹਿੰਨੀ ਕਿ ਕੋਈ ਵੀ ਬੱਚਾ ਮਾਂ ਦੇ ਪੇਟ ਚੋਂ ਕ੍ਰਿਮੀਨਲ ਨਹੀਂ ਪੈਦਾ ਹੁੰਦਾ।
ਬਿਲਕੁਲ।
ਉਹਨੂੰ ਕੌਣ ਬਣਾਉਂਦਾ? ਉਹਨੂੰ ਸਾਡਾ ਸਮਾਜ ਬਣਾਉਂਦਾ। ਸਭ ਤੋਂ ਪਹਿਲੇ ਨੰਬਰ ਤੇ ਕਿਹੜਾ ਚੀਜ਼ ਕ੍ਰਿਮੀਨਲ ਬਣਾਉਂਦੀ ਆ? ਉਹ ਬਣਾਉਂਦੀ ਆ ਸਾਡੀਆਂ ਪਾਰਟੀਆਂ।
ਸਾਡੇ ਉੱਘੇ ਸਿਆਸਤਦਾਨ, ਸਾਡੀ ਪੋਲਿਟਿਕਸ, ਸਾਡੀ ਰਾਜਨੀਤਿਕ ਉਹਨਾਂ ਨੂੰ ਬਣਾ ਰਹੀ ਆ। ਕਿਉਂ? ਤੁਸੀਂ ਅਸੀਂ ਸਨੇਰਾਂ ਵਾਲੇ ਕਾਲਜ ਦੀ ਗੱਲ ਕਰ ਲਈਏ ਪਿਛਲੇ ਦਿਨੀ ਸਨੇਰਾਂ ਵਾਲੇ ਕਾਲਜ ਦੀ ਪ੍ਰਧਾਨਗੀ ਪਿੱਛੇ ਗੋਲੀਆਂ ਚੱਲੀਆਂ, ਪਹਿਲਾਂ ਪ੍ਰਧਾਨ ਨਹੀਂ ਬਣਨ ਦੇਣਾ, ਉਸ ਤੋਂ ਬਾਅਦ ਉਹ ਕੈਸ ਕੈਸ ਹੁੰਦੀ ਐਸ ਦੌਰ ਤੱਕ ਆ ਗਈ, ਹਨਾ।
ਜੀ,
ਤੁਸੀਂ ਇਹ ਦੇਖੋ ਵੀ ਅਸੀਂ ਕਾਲਜਾਂ ਦੇ ਵਿੱਚ ਪ੍ਰਧਾਨੀਆਂ ਵਾੜਤੀਆਂ, ਜਿੱਥੇ ਕਹਿੰਦੇ ਸਿੱਖਿਆ ਲਈ ਆਓ ਤੇ ਕੁਛ ਬਣ ਕੇ ਜਾਓ, ਉੱਥੇ ਅਸੀਂ ਰਾਜਨੀਤੀ ਵਾੜਤੀ।
ਹੂੰ ਉੱਥੇ ਰਾਜਨੀਤੀ ਵਾੜਤੀ, ਹੂੰ
ਵਿੱਦਿਆ ਮਨੁੱਖ ਦਾ ਤੀਜਾ ਨੇਤਰ ਆ,
ਹੂੰ
ਤੀਜਾ ਨੇਤਰ ਆ ਜਿਹੜਾ, ਉਹਨੂੰ ਪੋਲਿਟਿਕਸ 'ਚ ਕਨਵੈਂਟ ਕਰਤਾ ਸੀ, ਉੱਥੇ ਧੜੇਬਾਜ਼ੀਆਂ ਬਣਾਤੀਆਂ। ਬਾਅਦ ਦੇ ਵਿੱਚ ਜਦੋਂ ਜਿਹੜਾ ਵਿਚਾਰਾ ਜਿੱਤ ਜਾਂਦਾ, ਭਲਾ ਉਹ ਮਾਤੜ ਘਰ ਦਾ ਹੀ ਹੋਵੇ, ਰੋਡੇ ਕਾਲਜ ਤੇ ਮੂਵੀ ਬਣੀ ਸੀ, ਤੁਸੀਂ ਵੀ ਦੇਖੀ ਹੋਣੀ, ਮੈਂ ਵੀ ਦੇਖੀ, ਭਲਾ ਉਹ ਮਾਤੜ ਕਾਲਜ ਬੰਦਾ ਹੋਵੇ, ਮਾਤੜ ਘਰ ਦਾ, ਹਨਾ।
ਹੂੰ ਹੂੰ
ਬਾਅਦ ਚ ਸਾਡੇ ਲੀਡਰਾਂ ਨੇ ਸਭ ਤੋਂ ਪਹਿਲਾਂ ਤਾਂ ਉਸ ਨੌਜਵਾਨ ਨੂੰ ਤਾਂਹ ਚੜਾਉਣਾ, ਬੱਲੇ ਬੱਲੇ ਸਾਡਾ ਪ੍ਰਧਾਨ ਸਾਹਿਬ ਆ ਗਿਆ।
ਬਿਲਕੁਲ।
ਕਿਤੇ ਵੀ ਲੀਡਰਾਂ ਦੀ ਵੋਟਾਂ ਦੇ ਟਾਈਮ ਤੇ ਲੜਾਈ ਹੁੰਦੀ ਹੈ, ਕਿਸੇ ਦੀਆਂ ਫਾਈਲਾਂ ਖੋਹਣੀਆਂ, ਪਾੜਨੀਆਂ, ਕਿਸੇ ਨੂੰ ਚੋਣ ਮੁਕਾਬਲੇ ਚੋਂ ਬਾਹਰ ਕਰਨਾ, ਧਮਕੀਆਂ ਦੇਣਾ, ਹਾਂ ਬੂਥ ਕੈਪਚਰ ਕਰਨਾ, ਕੁਝ ਵੀ ਕਰਨਾ, ਉੱਥੇ ਫਿਰ ਇਹ ਕਾਲਜਾਂ ਦੇ ਮੁੰਡਿਆਂ ਨੂੰ ਲਿਆਉਂਦੇ, ਕਬਜ਼ੇ ਲੈਣੇ ਬਿਲਕੁਲ।
ਹੂੰ ਕਬਜ਼ੇ ਲੈਣੇ, ਥਾਵਾਂ ਤੇ।
ਅੱਛਾ, ਤੁਸੀਂ ਇਹ ਦੇਖੋ ਉਹਨਾਂ ਮੁੰਡਿਆਂ ਦਾ ਕੀ ਕਸੂਰ ਆ?
ਹੂੰ
ਉਹ ਤਾਂ ਘਰ ਤੋਂ ਪੜ੍ਹਾਈ ਕਰਨ ਗਏ ਸੀ ਨਾ।
ਸਹੀ ਗੱਲ।
ਉਹਨਾਂ ਨੂੰ ਇਹ ਲਾਈਨ ਕਿਹਨੇ ਸਿਖਾਤੀ?
ਹੂੰ
ਉਹ ਮਾਂ ਦੇ ਪੇਟ ਚੋਂ ਤਾਂ ਸਿੱਖ ਕੇ ਨਹੀਂ ਆਈ।
ਹੂੰ
ਅੱਛਾ, ਜਿੰਨਾ ਚਿਰ ਉਹਨਾਂ ਨੂੰ ਵਰਤਿਆ ਜਾਂਦਾ ਵਰਤਿਆ ਜਾਂਦਾ।
ਹੂੰ
ਇਹ ਆਪਾਂ ਨੂੰ ਵੀ ਪਤਾ ਵੀ ਸਦਾ ਧੁੱਪ ਨਹੀਂ ਰਹਿੰਦੀ, ਸਦਾ ਛਾਂ ਨਹੀਂ ਰਹਿੰਦੀ।
ਬਿਲਕੁਲ।
ਆਪਾਂ ਨੂੰ ਵੀ ਇਸ ਚੀਜ਼ ਦਾ ਪਤਾ।
ਫਿਰ ਉਹ ਭਰ ਜਵਾਨੀ ਦੇ ਨੌਜਵਾਨ ਨੂੰ ਅਸਲਾ ਵੀ ਫੜਾ ਦਿੱਤਾ ਜਾਂਦਾ, ਲਾਇਸੈਂਸੀ ਅਸਲਾ ਬਣਾ ਦਿੱਤਾ ਜਾਂਦਾ।
ਅਸਲਾ ਵੀ ਫੜਾ ਦਿੱਤਾ ਜਾਂਦਾ, ਬਿਲਕੁਲ।
ਮੈਨੂੰ ਲੱਗਦਾ ਵੀ ਤੁਸੀਂ ਦਿਨ ਰਾਤ ਸਮਾਜ ਦੀ ਸੇਵਾ ਕਰਦੇ, ਤੁਹਾਡੇ ਕੋਲ ਕੋਈ ਅਸਲਾ ਨਹੀਂ ਹੋਣਾ।
ਬਿਲਕੁਲ ਕੋਈ ਅਸਲਾ ਨਹੀਂ।
ਸਾਡੇ ਕੋਲ ਕੋਈ ਅਸਲਾ ਨਹੀਂ ਹੈਗਾ, ਇੱਕ ਕਾਲਜ ਚ ਪੜ੍ਹਦੇ ਨੌਜਵਾਨ ਦੀ ਡੱਬ ਤੇ ਪਿਸਤੌਲ ਟੰਗਿਆ।
ਤੁਸੀਂ ਇਹ ਦੇਖੋ ਵੀ ਮੇਰੇ ਕੋਲੇ ਸੋਟੀ ਵੀ ਨਹੀਂ ਸੀ ਮੇਰੇ ਘਰੇ, ਪੁਲਿਸ ਮੇਰੇ ਘਰੇ ਸਾਰੇ ਛਾਣਬੀਨ ਕਰਕੇ ਗਈ, ਲਾ ਮੇਰੇ ਆਟੇ ਵਾਲੀਆਂ ਪੇਟੀਆਂ ਤੱਕ ਫਰੋਲ ਕੇ ਗਈ।
ਹੂੰ ਕਿਹੜੀ ਗੱਲੋਂ?
ਜਦੋਂ ਜੀਰਾ ਇੰਡਸਟਰੀ ਦਾ ਰੌਲਾ ਸੀ, ਮੇਰੇ ਤੇ ਪਰਚੇ ਪਏ। ਅੱਛਾ, ਤੇ ਮੇਰੇ ਤੇ ਧਾਰਾਵਾਂ ਨਜਾਇਜ਼ ਹਥਿਆਰਾਂ ਦੀਆਂ ਲਾਈਆਂ ਗਈਆਂ। ਦੱਸੋ ਕੀ ਸੀ?
ਵੀ ਨਜਾਇਜ਼ ਹਥਿਆਰ ਰੱਖੇ ਨੇ?
ਬਿਲਕੁਲ, ਹਾਂ, ਜਿਹੜੀਆਂ ਕਿ ਐਫ ਆਈ ਆਰਾਂ ਜਨਤਕ ਵੀ ਹੋਈਆਂ ਸੀ।
ਹੂੰ
ਸੋ ਤੁਸੀਂ ਗੱਲ ਹੁਣ ਇਹ ਆ ਕਿ ਜਿਹੜਾ ਬੱਚਾ ਕਾਲਜ ਦੇ ਵਿੱਚ ਸਿੱਖਿਆ ਲੈਣ ਗਿਆ, ਉਹਨੂੰ ਅਸੀਂ ਪ੍ਰਧਾਨ ਬਣਾਤਾ, ਉਹਨੂੰ ਅਸੀਂ ਹਵਾ ਦੇਤੀ।
ਹੂੰ
ਜਦੋਂ ਸਾਡੀ ਸਰਕਾਰ ਚਲੀ ਗਈ, ਕੋਈ ਵਿਰਲੀ ਸਰਕਾਰ ਆ ਜਿਹੜੀ ਲੰਮਾ ਸਮਾਂ ਰਾਜ ਕਰ ਜੂਗੀ, ਨਹੀਂ ਪੰਜ ਸਾਲ ਬਾਅਦ ਕਿਉਂ ਨਾ ਵਾਅਦੇ ਪੂਰੇ ਹੋਣੇ, ਨਾ ਜਨਤਾ ਨੇ ਰਹਿਣ ਦੇਣਾ।
ਹੂੰ ਹੂੰ
ਠੀਕ ਆ ਨਾ, ਜਨਤਾ ਵੀ ਉਦਾਂ ਦੀ ਹੋ ਗਈ ਜਿੱਦਾਂ ਦੇ
ਲੀਡਰ ਵੀ ਇਹ ਸਰਕਾਰਾਂ ਨੇ ਪੈਦਾ ਕੀਤੇ ਜਾਂ ਲੀਡਰਾਂ ਨੇ ਪੈਦਾ ਕੀਤੇ।
ਬਿਲਕੁਲ।
ਇਹ ਫਿਰ ਆਹ ਤੇ ਹੁਣ ਆਈ ਬਦਲਾਅ ਵਾਲੀ ਸਰਕਾਰ ਦੇ ਦੋ ਤਿੰਨ ਸਾਲ ਤੋਂ ਆਈ ਏ।
ਬਿਲਕੁਲ।
ਇਹਦਾ ਮਤਲਬ ਇਹ ਜਿਹੜੇ ਇਹ ਗੈਂਗਸਟਰ ਜਾਂ ਨਸ਼ਾ, ਇਹ ਗੈਂਗਸਟਰ ਕਲਚਰ ਜਿਹੜਾ ਹੈ ਵੀ ਫਰੌਤੀ ਮੰਗਣ ਵਾਲਾ, ਕਬਜ਼ੇ ਲੈਣ ਵਾਲਾ, ਨਜਾਇਜ਼ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲਾ, ਇਹ ਤੇ ਪਹਿਲੀਆਂ ਸਰਕਾਰਾਂ ਨੇ ਪੈਦਾ ਕੀਤਾ।
ਬਿਲਕੁਲ,
ਤੇ ਜੇ ਉਹਨਾਂ ਨੇ ਪੈਦਾ ਕੀਤਾ ਤੇ ਫਿਰ ਉਹਨਾਂ ਦੇ ਕਿਉਂ ਹਮਲੇ ਹੋ ਰਹੇ ਨੇ?
ਤੁਸੀਂ ਇਹ ਦੇਖੋ ਬਾਈ ਜੀ, ਹੁਣ ਇੱਕ ਬੰਦਾ ਬੰਜਰ ਜ਼ਮੀਨ ਪਈ ਆ, ਇੱਕ ਬੰਦਾ ਆਣ ਕੇ ਵਾਹ ਗਿਆ,
ਹਾਂ ਹਾਂ ਹੂੰ
ਫਸਲ ਲਈ ਉਹਨੇ ਤਿਆਰ ਕਰ ਲਿਆ, ਦੂਜਾ ਆਇਆ ਉਹ ਬੀਜ ਗਿਆ, ਕਿਉਂ ਸਾਲਾ ਇਹ ਵਾਹ ਕਾਹਤੋਂ ਗਿਆ, ਬੀਜੂੰਗਾ ਮੈਂ ਇਹਨੂੰ।
ਜੀ। ਹੂੰ ਹੂੰ
ਅੱਛਾ, ਦੂਜਾ ਬੀਜ ਗਿਆ, ਤੀਜਾ ਕਹਿੰਦਾ ਫਸਲ ਪੱਕਣ ਤੇ ਆਈ ਹੈ, ਜੇ ਉਹ ਵਾਹੁਣ ਵਾਲੇ ਨੂੰ ਨਹੀਂ ਮਿਲੀ ਤਾਂ ਬੀਜਣ ਵਾਲੇ ਨੂੰ ਨਹੀਂ ਮਿਲਣੀ, ਵੱਢਣੀ ਮੈਂ ਆ।
ਮੈਂ ਵੱਢਣੀ ਮੈਂ।
ਇਹ ਉਹ ਚੀਜ਼ਾਂ ਬੀਜਿਆ ਅਕਾਲੀ ਦਲ ਨੇ, ਪ੍ਰਮੋਟ congress ਨੇ ਕੀਤਾ ਤੇ ਵੱਢ ਆਮ ਆਦਮੀ ਪਾਰਟੀ ਰਹੀ ਹੈ।
ਹਾਂ ਹੂੰ ਹੂੰ
ਤੇ ਫਿਰ ਇਹ ਗਿਲਾ ਸ਼ਿਕਵਾ ਆਮ ਲੋਕਾਂ ਤੇ ਕਾਹਦਾ?
ਹੂੰ
ਅਸਲੀਅਤ ਤਾਂ ਇਹ ਹੈ, ਦੇਖੋ ਰੱਬ ਨਾ ਕਰੇ ਫਾਇਰਿੰਗ ਹੋਈ, ਜਾਨ ਵੀ ਜਾ ਸਕਦੀ ਸੀ, ਕਿਸੇ ਮਾਂ ਦਾ ਪੁੱਤ ਜਾ ਸਕਦਾ ਸੀ, ਚਾਹੇ ਉਹ ਬਿਲਕੁਲ ਬਿਲਕੁਲ ਜੀ ਬਿਲਕੁਲ
ਹੂੰ ਹੂੰ ਜੀ ਬਿਲਕੁਲ ਜੀ, ਹੂੰ ਅੱਗੇ ਸਿੱਧੂ ਮੂਸੇ ਵਾਲਾ ਵੇਖੋ, ਕਿਸੇ ਮਾਂ ਦਾ ਪੁੱਤ ਗਿਆ, ਦੁਨੀਆ ਭਰ ਦੇ ਸਿੱਖਾਂ ਨੇ ਇਸ ਗੱਲ ਤੇ ਰੋਸ ਜਤਾਇਆ
ਬਿਲਕੁਲ। ਤੁਸੀਂ ਇਹ ਦੇਖੋ, ਚਾਹੇ ਉਹ ਇੱਕ ਲੀਡਰ ਦਾ ਬੱਚਾ ਤੇ ਚਾਹੇ ਉਹ ਇੱਕ ਆਮ ਪਰਿਵਾਰ ਦਾ ਬੱਚਾ, ਮਾਂ ਦਾ ਪੁੱਤ ਹੀ ਆ।
ਜੀ, ਬਿਲਕੁਲ।
ਚਾਹੇ ਲੀਡਰ ਦਾ ਪੁੱਤ ਮਰੇ ਤਾਂ ਵੀ ਮਾਂ ਦਾ ਪੁੱਤ ਹੀ ਮਰਨਾ, ਤੇ ਚਾਹੇ ਕਿਸੇ ਗਰੀਬ ਘਰ ਦਾ ਪੁੱਤ ਮਰੇ ਤਾਂ ਵੀ ਮਾਂ ਦਾ ਪੁੱਤ ਹੀ ਮਰਨਾ, ਕੀਰਨੇ ਮਾਂ ਨੂੰ ਪਾਉਣੇ ਪੈਣੇ।
ਹੂੰ
ਸੋ ਇਹ ਜਿਹੜੀਆਂ ਘਟਨਾਵਾਂ ਬਹੁਤ ਨਿੰਦਨਯੋਗ ਆ, ਪਰ ਫਿਰੋਜ਼ਪੁਰ ਜ਼ਿਲ੍ਹਾ ਬੜੇ ਦੁਖਾਂਤ ਦੇ ਨਾਲ ਕਹਿਣਾ ਪੈ ਰਿਹਾ, ਕ੍ਰਾਈਮ ਦੇ ਵਿੱਚ ਨੰਬਰ ਇੱਕ ਤੇ ਆ ਗਿਆ।
ਹੂੰ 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 ਹੂੰ
ਬਹੁਤ ਜ਼ਿਆਦਾ ਕ੍ਰਾਈਮ ਵੱਧ ਗਿਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ।
ਹੂੰ ਹੂੰ
ਸ਼ਰੇਆਮ ਬਾਜ਼ਾਰਾਂ ਦੇ ਵਿੱਚ ਅੱਗੇ ਲਾ ਲਾ ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨਿਆ ਜਾਂਦਾ, ਵਿਆਹ ਦੇ ਕਾਰਡ ਛਪਾਉਣ ਵਾਲਿਆਂ ਨੂੰ ਗੱਡੀਆਂ 'ਚ ਭੁੰਨਿਆ ਜਾਂਦਾ।
ਹੂੰ
ਮਤਲਬ ਕਿ ਆਏ ਦਿਨ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ।
ਹੂੰ
ਸਵਾਲ ਹੁਣ ਸੀਐਮ ਸਾਹਿਬ ਤੇ,
ਹੂੰ
ਇੱਕ ਬੰਦਾ ਆਪਦੇ ਖੇਤ ਚੋਂ ਖੜ ਕੇ ਵੀਡੀਓ ਪਾ ਦਿੰਦਾ ਵੀ Bhagwant mann ਸਰਕਾਰ ਨੇ ਬਹੁਤ ਵਧੀਆ ਕੀਤਾ, ਸਾਨੂੰ ਚੌਵੀ ਘੰਟੇ ਬਿਜਲੀ ਦਿੱਤੀ, ਬਲਬ ਚਮੱਕਾ ਨਹੀਂ ਮਾਰਦਾ।
ਹੂੰ ਹੂੰ
ਸੀਐਮ ਸਾਹਿਬ ਦੀ ਕਾਲ ਆਪਦੀ ਜਾਂਦੀ ਆ,
ਹੂੰ ਸੱਚ ਹੂੰ
ਆਪਦੀ ਜਾਂਦੀ ਆ। ਇੱਕ ਪਾਸੇ ਮਾਵਾਂ ਪਿੱਟ ਪਿੱਟ ਕੇ ਕਹਿ ਰਹੀਆਂ ਸਾਡੇ ਪੁੱਤ ਅਰਥੀਆਂ ਤੇ ਜਾ ਰਹੇ ਆ।
ਹੂੰ
ਸੀਐਮ ਮਾਨ ਸਾਹਿਬ ਕਹਿੰਦੇ ਜੀ ਅਸੀਂ ਐਂਟੀ ਟਾਸਕ ਫੋਰਸ ਲਿਆਤੀ। ਹੈਰਾਨੀ ਦੀ ਗੱਲ ਆ ਵੀ ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਆ।
ਉਹਨਾਂ ਗੱਡੀਆਂ ਵੀ ਦਿੱਤੀਆਂ ਮੁਲਾਜ਼ਮਾਂ ਨੂੰ, ਬਹੁਤ ਮਹਿੰਗੀਆਂ ਮਹਿੰਗੀਆਂ।
ਬਿਲਕੁਲ, ਪਰਸੋਂ ਦੀ ਇੱਕ ਵੀਡੀਓ ਵਾਇਰਲ ਹੋਈ ਆ ਜਿਹਦੇ ਵਿੱਚ ਲਾਈਨ 'ਚ ਲੱਗ ਕੇ ਨਸ਼ੇ ਵਾਲੀਆਂ ਗੋਲੀਆਂ ਲੈਣ ਪਿੱਛੇ ਲੜੀ ਜਾਂਦੇ ਆ।
ਹਾਂ, ਆ ਮਖੂ ਦੀ ਖਬਰ ਲੱਗੀ ਹੈ ਜੀ।
ਬਿਲਕੁਲ, ਫਿਰੋਜ਼ਸ਼ਾਹ ਦੇ ਵਿੱਚ ਉਸੇ ਲਾਈਨ ਦੇ ਵਿੱਚ ਦਾਦਾ ਨਸ਼ੇ ਵਾਲੀਆਂ ਗੋਲੀਆਂ ਲੈਣ ਨੂੰ ਉਸੇ ਲਾਈਨ 'ਚ ਪੋਤਾ ਲੱਗਿਆ ਹੋਇਆ।
ਓਏ ਹੋਏ।
ਤਿੰਨ ਪੀੜ੍ਹੀਆਂ ਗਈਆਂ, ਕੀ ਕਰੋਗੇ?
ਹੂੰ ਹੂੰ
ਅੱਛਾ, ਜਦੋਂ ਉਹਨਾਂ ਦੇ ਨਸ਼ੇ ਦੀ ਪੂਰਤੀ ਨਾ ਹੋਊਗੀ, ਉਹ ਮਾੜੀ ਸੰਗਤ 'ਚ ਰਲਣਗੇ, ਉਹ ਚੋਰੀਆਂ ਕਰਨਗੇ, ਉਹ ਡਕੈਤੀਆਂ ਕਰਨਗੇ, ਉਹ ਨਜਾਇਜ਼ ਹਥਿਆਰ ਵੀ ਰੱਖਣਗੇ।
ਹੂੰ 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 ਪਰ Bhagwant mann ਸਾਹਿਬ ਕਹਿੰਦੇ ਸੀ ਵੀ ਮੈਂ ਆ ਟੀਕੇ ਖੋਹ ਕੇ ਨਾ ਜੀ ਟੀਫਨ ਫੜਾ ਦੇਣਾ, ਰੁਜ਼ਗਾਰ ਹੀ ਨਾ ਕਰ ਦੇਣਾ, ਬਿਨਾਂ ਧਿਆਨ ਉਹ ਨਸ਼ੇ ਵਾਲੇ ਪਾਸੇ ਜਾਣਾ ਹੀ ਨਹੀਂ।
ਤੁਸੀਂ ਇਹ ਦੇਖੋ ਪੰਜਾਬ ਦੀਆਂ ਕਿੰਨੀਆਂ ਧੀਆਂ ਜਿਨ੍ਹਾਂ ਦੇ ਪਤੀ ਨਸ਼ੇ ਨਾਲ ਮਰ ਗਏ, ਇਹਨਾਂ ਨੇ ਕੋਈ ਵਿੰਡੋ ਵਿਧਵਾ ਕੈਟਾਗਰੀ ਰੱਖੀ ਹੈ ਵੀ ਜਿਹੜੀਆਂ ਸਾਡੀਆਂ ਵਿਧਵਾ ਭੈਣਾਂ ਜਿਹੜੀਆਂ ਵਿਆਹ ਨਹੀਂ ਕਰਾਉਂਦੀਆਂ, ਜਿਨ੍ਹਾਂ ਦੇ ਦੋ ਦੋ ਤਿੰਨ ਤਿੰਨ ਬੱਚੇ ਆ, ਸਰਕਾਰ ਆ ਸਹੂਲਤਾਂ ਦੇਊਗੀ ਉਹਨਾਂ ਨੂੰ?
ਹੂੰ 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 ਹੂੰ
ਟਿਫਨ ਫੜਾਉਣ ਦੀ ਗੱਲ ਤਾਂ ਬੜੀ ਦੂਰ ਦੀ, ਜਿਨ੍ਹਾਂ ਦੇ ਸਿਰਾਂ ਤੋਂ ਪਿਓਾਂ ਦੇ ਸਾਏ ਉੱਠ ਗਏ, ਜਿਹੜੀਆਂ ਮਾਵਾਂ ਅੱਜ ਰੋਟੀ ਵੀ ਦੋ ਵਕਤ ਦੀ ਆਪਦੇ ਬੱਚਿਆਂ ਨੂੰ ਖਵਾਉਣ ਵਾਸਤੇ ਮਜਬੂਰ ਆ, ਉਹਨਾਂ ਲਈ ਸਰਕਾਰਾਂ ਨੇ ਕੀ ਕੀਤਾ?
ਹੂੰ ਪਰ ਕਹਿੰਦੇ ਹੁਣ ਗਿਆਰਾਂ ਸੌ ਰੁਪਈਆ ਦਿੱਲੀ ਸਰਕਾਰ ਬਣਨ ਤੋਂ ਬਾਅਦ ਬੀਬੀਆਂ ਨੂੰ ਗਿਆਰਾਂ ਸੌ ਰੁਪਈਆ ਦੇਣਾ।
ਕਿਹੜਾ ਗਿਆਰਾਂ ਸੌ? ਬਾਈ ਜੀ, ਚੌਥੀ ਵਾਰ ਮੇਰੀ ਇਨਕੁਆਰੀ ਆ ਗਈ ਪੈਨਸ਼ਨ ਦੀ ਪਰਸੋਂ, ਚੌਥੀ ਵਾਰ।
ਭਗਵੰਤ ਮਾਨ ਸਾਹਿਬ ਦਾ ਬਿਆਨ ਆਇਆ। ਹੂੰ ਹੂੰ
ਅੱਛਾ, ਜਿਹੜੇ ਬੰਦਿਆਂ ਨੂੰ ਇਹ ਨਹੀਂ ਪਤਾ ਵੀ ਰਮਨਦੀਪ ਕੌਰ ਨੇ ਗਿਆਰਾਂ ਸਾਲ ਤਾਂ ਆਪਦੇ ਪਤੀ ਤੋਂ ਬਿਨਾਂ ਕੱਢ ਲਏ, ਹੁਣ ਉਹ ਵਿਆਹ ਕਰਾਊਗੀ?
ਹੂੰ ਹੂੰ ਹੂੰ
ਆਈ ਵਾਰੀ ਇਨਕੁਆਰੀ ਆਉਂਦੀ ਆ, ਇਹਨੇ ਮੈਰਿਜ ਕਰਵਾਈ ਕਿ ਨਹੀਂ? ਵੇ ਤੁਹਾਨੂੰ ਲੋਕਾਂ ਨੂੰ ਪਤਾ ਰਮਨਦੀਪ ਮਾਪਿਆਂ ਦੇ ਬਾਹਰ ਬੈਠੀ ਆ। ਮੈਂ ਤਾਂ ਕਹਿੰਦੀ ਆ ਵੀ ਨਹੀਂ ਭਰਾਵੋ, ਮੇਰੀ ਬੰਦ ਕਰਕੇ ਫਿਰ ਜਿਹੜੇ ਜ਼ਿਆਦਾ ਲੋੜ ਆ ਉਹ ਲੈ ਜਾਓ।
ਹੂੰ ਹੂੰ
ਸੋ ਕਹਿਣ ਦਾ ਭਾਵ ਬਾਈ ਜੀ, ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ।
ਹੂੰ ਬਿਲਕੁਲ ਜੀ।
ਸੈਂਕੜ ਨੰਬਰ ਤੇ ਉਹਨੇ ਤੁਹਾਡੇ ਲਾਇਸੈਂਸੀ ਅਸਲਾ ਨਹੀਂ।
ਵਿਰੋਧੀ ਧਿਰ ਦਾ ਵਿਰੋਧ ਵਿਰੋਧੀ ਧਿਰ ਦਾ ਇਲਜ਼ਾਮ ਇਹ ਆ ਵੀ ਸਰਕਾਰ ਪੰਜਾਬ ਦੇ ਵਿੱਚ ਘੱਟ ਤੇ ਦਿੱਲੀ ਜ਼ਿਆਦਾ ਕੰਮ ਕਰ ਰਹੀ ਹੈ, ਵੀ ਤਾਂ ਕਰਕੇ ਅੱਜ ਪੰਜਾਬ ਦੇ ਸਿਰ ਤੇ ਕੁੰਡਾ ਕਿਸੇ ਦਾ ਨਹੀਂ, ਜਿਵੇਂ ਕਹਿੰਦੇ ਸਿਰ ਤੇ ਨੇ ਕੁੰਡਾ ਤੇ ਹਾਥੀ ਫਿਰੇ ਲੁੰਡਾ, ਵੀ ਇਹ ਜਿਹੜੇ ਇਹਨਾਂ ਦੀਆਂ ਦਿਲ ਵਧੀਆਂ ਤਾਂ ਵਧੀਆਂ ਨੇ ਨਸ਼ਾ ਤਸਕਰਾਂ ਦੀਆਂ ਤੇ ਜਿਹੜੇ ਆ ਗੈਂਗਸਟਰਾਂ ਦੀਆਂ, ਵੀ ਜਿਹੜੇ ਮਤਲਬ ਦਿਨ ਦਿਹਾੜੇ ਫਰੋਤੀਆਂ ਮੰਗ ਰਹੇ, ਦਿਨ ਦਿਹਾੜੇ ਗੋਲੀਆਂ ਚਲਾ ਰਹੇ ਨੇ, ਕਹਿੰਦੇ ਸਰਕਾਰ ਤਵੱਜੋ ਦੇ ਰਹੀ ਦਿੱਲੀ ਦੇ ਵਿੱਚ। ਇਹ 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 ਗੱਲ ਨੂੰ ਕਿਵੇਂ ਵੇਖਦੇ ਹੈ?
ਬਿਲਕੁਲ ਨਹੀਂ ਜੀ, ਮੈਂ ਇਸ ਚੀਜ਼ ਨੂੰ ਨਹੀਂ ਮੰਨਦੀ, ਬਿਲਕੁਲ ਨਹੀਂ ਮੰਨਦੀ।
ਹੂੰ
ਇਹ ਤਾਂ ਇਲੈਕਸ਼ਨਸ ਹੋਊਗਾ, ਇਲੈਕਸ਼ਨ ਮੌਕੇ ਇਹ ਕਿਹੜਾ ਨਹੀਂ ਜਾਂਦੇ?
ਨਹੀਂ, ਦਿੱਲੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਉਹ ਹੂੰ
ਇਹ ਸਰਕਾਰ ਤੇ ਇਸ ਗੱਲ ਨੂੰ ਲੈ ਕੇ ਤਾਨਾਕਸ਼ੀ ਕਰਨਾ ਮੇਰੀ ਨਜ਼ਰ 'ਚ ਨਹੀਂ ਸਹੀ।
ਹੂੰ
ਕਿਉਂ? ਜਿਹੜਾ ਅਸੀਂ ਬੀਜਿਆ ਉਹਨੂੰ ਅਸੀਂ ਵੱਢਣਾ, ਧੱਕੇਸ਼ਾਹੀਆਂ ਕੀਤੀਆਂ ਤੇ ਸਹਿਣੀਆਂ ਪੈਣੀਆਂ ਸਾਨੂੰ।
ਹੂੰ ਹੂੰ
ਇਹ ਅਸੀਂ ਖਤਮ ਕਰਨ, ਇਹ ਅਸੀਂ ਨਾ ਇੱਕ ਸਾਡੇ ਵਿੱਚ ਛੋਟੀ ਜਿਹੀ ਦਰਾੜ ਸੀ, ਇਹਨੂੰ ਅਸੀਂ ਵੱਡੇ ਵੱਡੇ ਪਾੜੇ ਪਾ ਲਏ ਇਹਨਾਂ ਦੇ ਵਿੱਚ।
ਹੂੰ
ਅੱਜ ਤੁਸੀਂ ਵੇਖੋ, ਉਹਨਾਂ ਲਾਇਸੈਂਸੀ ਅਸਲਾ ਨਹੀਂ ਜਿੰਨਾ ਨਜਾਇਜ਼ ਅਸਲਾ,
ਹੂੰ
ਤੇ ਲਾਇਸੈਂਸੀ ਅਸਲਾ ਲੋਕ ਜਿਹੜਾ ਆਪਦਾ ਖਾਰਜ ਕਰਾਉਣ ਲੱਗੇ।
ਨਜਾਇਜ਼ ਅਸਲਾ ਆਇਆ ਕਿੱਥੋਂ?
ਇਹ ਤਾਂ ਸਰਕਾਰਾਂ ਜਵਾਬ ਦੇਣ, ਇਹ ਲੀਡਰ ਜਵਾਬ ਦੇਣ।
ਹੂੰ ਹੂੰ
ਜਿਨ੍ਹਾਂ ਨੂੰ ਇਲੈਕਸ਼ਨਾਂ ਦੇ ਮੌਕੇ ਨੌਜਵਾਨ ਚਾਹੀਦੇ, ਉਹਨਾਂ ਨੂੰ ਅਸਲਾ ਪ੍ਰੋਵਾਈਡ ਕਰਵਾਇਆ ਜਾਂਦਾ।
ਇਹ ਤੇ ਫਿਰ ਜਵਾਬ ਦੇ ਦਿੰਦੇ ਨੇ, ਕਹਿੰਦੇ ਜੀ ਬਾਰਡਰ ਪਾਰੋਂ ਆਇਆ, ਗੱਲ ਗੋਂਗਲੋ ਮਿੱਟੀ ਝਾੜਦੇ, ਨਸ਼ਾ ਕਿੱਥੋਂ ਆਇਆ ਜੀ? ਬਾਰਡਰ ਤੋਂ ਪਾਰੋਂ ਪਾਕਿਸਤਾਨੋਂ ਆਇਆ, ਇਹ ਹਥਿਆਰ ਉੱਥੋਂ ਆਇਆ।
ਬਾਰਡਰ ਬਾਰਡਰ ਬਾਈ ਜੀ, ਬਾਰਡਰ ਪਾਰ ਤੋਂ ਵਪਾਰ ਕਿਉਂ ਨਹੀਂ ਚੱਲਦਾ?
ਇਹ ਇਹ ਹੱਲ ਥੋੜੀ ਹੈ। ਹੂੰ
ਅਸਲਾ ਆ ਸਕਦਾ ਬਾਰਡਰ ਪਾਰ ਤੋਂ, ਨਸ਼ਾ ਆ ਸਕਦਾ ਬਾਰਡਰ ਪਾਰ ਤੋਂ, ਵਪਾਰ ਕਿਉਂ ਨਹੀਂ ਖੁੱਲ ਸਕਦਾ?
ਹੂੰ ਹੂੰ ਹੂੰ
ਸਾਨੂੰ ਅੱਜ ਕਿਉਂ ਤਰਸਣਾ ਪੈ ਰਿਹਾ ਨਨਕਾਣਾ ਸਾਹਿਬ ਦੇ ਦਰਸ਼ਨਾਂ ਲਈ?
ਹੂੰ
ਸਾਨੂੰ ਕਿਉਂ ਅੱਜ ਵੀਜ਼ੇ ਲੈਣੇ ਪੈ ਰਹੇ ਆ?
ਹੂੰ
ਜੇ ਸਭ ਤੋਂ ਦੋ ਡੇਂਜਰਸ ਚੀਜ਼ਾਂ ਦੋਵਾਂ ਦਾ ਤਾਂ ਤੁਹਾਡੀ ਆਵਾਜਾਈ ਰਹਿ ਗਈ, ਤੇ ਫਿਰ ਲੋਕਾਂ ਨੂੰ ਚੜ੍ਹਦੇ ਲਹਿੰਦੇ ਪੰਜਾਬ ਨੂੰ ਕਿਉਂ ਮਾਰ ਰਹੇ ਆ ਤੁਸੀਂ?
ਹੂੰ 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 ਹੂੰ
ਕਿਉਂ ਵੰਡੀਆਂ ਪਾ ਰਹੇ ਆ ਤੁਸੀਂ? ਆਹ ਦੇਖ ਲਿਓ, ਤੇਈ ਮਾਰਚ ਨੂੰ ਸ਼ਹੀਦ ਭਗਤ ਸਿੰਘ ਦੀ ਸਮਾਧ ਤੇ ਜਾਣਗੇ ਸਾਰੇ, ਜਾ ਕੇ ਫੁੱਲ ਭੇਟ ਕਰਕੇ ਆ ਜਾਣਗੇ।
ਹੂੰ ਹੂੰ
ਯਕੀਨ ਮੰਨਿਓ, ਮੈਨੂੰ ਵੀ ਆਈ ਪੀ ਤੌਰ ਤੇ ਬੁਲਾਇਆ ਗਿਆ ਸੀਗਾ।
ਹੂੰ
ਐਸਐਸਪੀ ਸਾਹਿਬ ਵੱਲੋਂ ਡੀਐਸਪੀ ਸਾਹਿਬ ਦੀ ਡਿਊਟੀ ਲਾਈ ਗਈ ਸੀ। ਅੱਜ ਤੋਂ ਮੇਬੀ ਹੋ ਗਏ ਹੋਣੇ ਅੱਠ ਨੌਂ ਸਾਲ ਪਹਿਲਾਂ ਦੀ ਗੱਲ ਆ।
ਹੂੰ।
ਤੇ ਐਸਐਚਓ ਸਾਹਿਬ ਘਰੋਂ ਲੈਣ ਵਾਸਤੇ ਸਾਨੂੰ ਆਏ।
ਹੂੰ।
ਮੈਂ ਫਸਟ ਟਾਈਮ ਉਦੋਂ ਗਈ ਸੀ, ਪਹਿਲੀ ਵਾਰ।
ਜੀ। ਜੀ।
ਜਿਹੜਾ ਪੁਲ ਬੰਬ ਦੇ ਨਾਲ ਢਾਇਆ ਗਿਆ ਨਾ, ਮੇਰੇ ਅੱਖਾਂ ਦੇ ਵਿੱਚ ਅੱਥਰੂ ਸੀ ਉਹਨੂੰ ਵੇਖ ਕੇ, ਹੰਝੂ ਸੀ
ਹੂੰ। ਹੂੰ। ਹੂੰ।
ਵੀ ਸਾਡੇ ਨਾਤੇ ਟੁੱਟੇ ਆ ਇੱਥੋਂ, ਹੈਨਾ।
ਹੂੰ।
ਜਦੋਂ ਮੈਂ ਉੱਥੇ ਸਮਾਧ ਤੇ ਗਈ, ਮੇਰੇ ਮਨ ਦੇ ਵਿੱਚ ਅਨੇਕਾਂ ਸਵਾਲ ਸੀ ਵੀ ਇਹਨਾਂ ਨੌਜਵਾਨਾਂ ਨੇ ਇਹਨਾਂ ਲਈ ਫਾਂਸੀ ਦਾ ਰੱਸਾ ਚੁੰਮ ਲਿਆ ਜਿਨ੍ਹਾਂ ਨੇ ਕਦਰਾਂ ਹੀ ਨਹੀਂ ਪਾਈਆਂ, ਜਿਨ੍ਹਾਂ ਨੇ ਚੰਦ ਫੁੱਲ ਸਾਨੂੰ ਅੱਜ ਭੇਟ ਕਰ ਗਏ।
ਹੂੰ। ਜੀ। ਹੂੰ। ਹੂੰ।
ਕੀ ਤੇਈ ਮਾਰਚ ਨੂੰ ਹੀ ਭਗਤ ਸਿੰਘ ਦਾ ਦਿਨ ਹੁੰਦਾ?
ਹੂੰ।
ਉਹ ਤਾਂ ਹਰ ਦਿਨ ਆ।
ਹੂੰ, ਬਿਲਕੁਲ।
ਸੋ ਕਹਿਣ ਦਾ ਭਾਵ ਬਾਈ ਜੀ, ਤੁਸੀਂ ਇੱਥੋਂ ਜੀਰੇ ਤੋਂ ਫਿਰੋਜ਼ਪੁਰ ਰੋਡ ਤੇ ਚਲੇ ਜਾਓ, ਰਾਤ ਨੂੰ ਤੁਸੀਂ ਇਹ ਰੋਡ ਨਹੀਂ ਕ੍ਰਾਸ ਕਰ ਸਕਦੇ।
ਹੂੰ। ਇਸੇ ਰੋਡ ਤੇ ਅੱਠ ਵਜੇ ਘਟਨਾ ਵਾਪਰੀ ਹੈ ਜਿਹੜੀ,
ਬਿਲਕੁਲ ਇਸ ਰੋਡ ਤੇ ਤੁਸੀਂ ਨਹੀਂ ਜਾ ਸਕਦੇ।
ਕਿਉਂ ਨਹੀਂ ਜਾ ਸਕਦੇ?
ਕ੍ਰਾਈਮ ਹੀ ਇੰਨਾ ਜ਼ਿਆਦਾ ਵੱਧ ਗਿਆ, ਇਹ ਅੱਜ ਦੀ ਗੱਲ ਨਹੀਂ ਹੈ।
ਤੁਹਾਨੂੰ ਇਸ ਰੋਡ ਬਾਰੇ ਪਤਾ ਹੈ ਕਿ ਪ੍ਰਸ਼ਾਸਨ ਨੂੰ ਇਸ ਰੋਡ ਬਾਰੇ ਨਹੀਂ ਪਤਾ ਵੀ ਇੱਥੇ ਡਕੈਤੀਆਂ ਹੁੰਦੀਆਂ ਨੇ, ਇੱਥੇ ਵਾਰਦਾਤਾਂ ਹੁੰਦੀਆਂ ਨੇ, ਤੁਸੀਂ ਲੋਕਾਂ ਨੂੰ ਅਗਾਹ ਕਰ ਰਹੇ ਵੀ ਇਸ ਰੋਡ ਥਾਣੀ ਨਾ ਲੰਘੋ, ਕੀ ਪ੍ਰਸ਼ਾਸਨ ਨੂੰ ਇਸ ਗੱਲ ਦਾ ਨਹੀਂ ਪਤਾ?
ਪ੍ਰਸ਼ਾਸਨ ਕੁੰਭਕਰਨੀ ਨਹੀਂ ਸੁੱਤਾ ਹੋਇਆ।
ਹੂੰ।
ਤੁਸੀਂ ਆਪਣੇ ਹੈਗਾ ਇੱਥੇ ਆ ਘਰ ਹੈ ਨਾ ਸੜਕ ਦੇ ਉੱਤੇ, ਇਥੋਂ ਮੁੰਡਾ ਸੀ ਵਿਚਾਰਾ ਇੱਕ ਮਜ਼ਦੂਰ, ਅੱਜ ਤੋਂ ਹੋ ਗਏ ਹੋਣੇ ਆ ਅੱਠ ਨੌਂ ਸਾਲ ਪਹਿਲਾਂ ਦੀ ਗੱਲ ਆ, ਦਿਹਾੜੀ ਕਰਕੇ ਆ ਰਿਹਾ ਸੀ ਤੇ ਫਿਰ ਉਹ ਕੋਲੇ ਆਣ ਕੇ ਉਹ ਮੁੰਡੇ ਦੇ ਤੇਜ਼ ਹਥਿਆਰ ਕੋਈ ਚੀਜ਼ ਮਾਰੀ ਗਈ, ਲੁੱਟ ਖੋਹ ਕੀਤੀ ਗਈ, ਮੁੰਡਾ ਮਾਰ ਦਿੱਤਾ ਗਿਆ।
ਹੂੰ। ਹੂੰ। ਓਏ ਹੋਏ।
ਉਸ ਤੋਂ ਬਾਅਦ ਮੇਹਰ ਸਿੰਘ ਵਾਲੇ ਦੀ ਵਾਰਦਾਤ ਹੁੰਦੀ ਆ।
ਹੂੰ।
ਉਸ ਤੋਂ ਬਾਅਦ ਕਾਫੀ ਵਾਰਦਾਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਰੂਹ ਨੂੰ ਕੰਬਾ ਦੇਣ ਵਾਲੀਆਂ ਹੁੰਦੀਆਂ।
ਹੂੰ। ਕੋ ਪਾਇਲਟ ਗੱਡੀਆਂ ਗਸ਼ਤ ਨਹੀਂ ਕਰਦੀਆਂ ਰਾਤ ਨੂੰ? Bhagwant mann ਸਾਹਿਬ ਨੇ ਪਿਛਲੇ ਦਿਨਾਂ 'ਚ ਅੱਠ ਦਸ ਹਜ਼ਾਰ ਗੱਡੀ ਵੰਡੀ ਹੈ।
ਮੈਂ ਤਾਂ ਇੱਕ ਵੀ ਗੱਡੀ ਨਹੀਂ ਦੇਖੀ ਅੱਜ ਤੱਕ ਇਸ ਰੋਡ ਤੇ।
ਅੱਛਾ, ਮੋਟਰਸਾਈਕਲ ਜਿਹੜੇ ਰਾਤ ਨੂੰ ਗਸ਼ਤ ਸਪੈਸ਼ਲ ਉਹ ਦਿੱਤੇ ਗਏ ਨੇ ਵੀ ਇਹ ਤੁਸੀਂ।
ਬਿਲਕੁਲ ਨਹੀਂ, ਨਾ ਨਾ ਬਿਲਕੁਲ ਨਹੀਂ, ਬਿਲਕੁਲ ਬਿਲਕੁਲ ਨਹੀਂ ਜੀ, ਬਿਲਕੁਲ ਨਹੀਂ। ਇਹ ਚੀਜ਼ਾਂ ਜਿਹੜੀਆਂ ਇਹ ਸਿਰਫ ਇੱਕ ਸੋਸ਼ਲ ਮੀਡੀਆ ਤੇ ਪ੍ਰਮੋਟ ਹੋ ਰਹੀਆਂ, ਗਰਾਊਂਡ ਲੈਵਲ ਦੀ ਸੱਚਾਈ ਆ ਜਿਹੜੀ ਹੋਰ ਆ।
ਹੂੰ। ਹੂੰ। ਹੂੰ।
ਦੇਖੋ ਤੁਸੀਂ, ਰੱਬ ਨਾ ਕਰੇ, ਜਿਵੇਂ Kulbir Singh Zira ਤੇ ਗੋਲੀਆਂ ਚੱਲੀਆਂ, ਜਵਾਬੀ ਦਾਅਵੇ ਦੇ ਵਿੱਚ ਇਹ ਅੱਗੋਂ ਗੋਲੀਆਂ ਚਲਾਉਂਦੇ, ਜੇ ਉਧਰੋਂ ਮਰਦੇ ਉਹ ਵੀ ਮਾਵਾਂ ਦੇ ਪੁੱਤ ਸੀ, ਤੇ ਜੇ ਇਹ ਜਾਂਦਾ ਇਹ ਵੀ ਮਾਂ ਦਾ ਪੁੱਤ ਸੀ, ਇਹਦੇ ਵੀ ਸਿਰ ਤੇ ਪਿਓ ਦਾ ਸਾਇਆ ਨਹੀਂ ਸੀ, ਇਹ ਵੀ ਕਿਸੇ ਮਾਂ ਦਾ ਜਾਇਆ ਸੀ, ਉਹ ਵੀ ਕਿਸੇ ਮਾਂ ਦੇ ਜਾਏ।
ਹੂੰ। ਜੀ। ਹੂੰ। ਹੂੰ। ਬਿਲਕੁਲ। ਹੂੰ।
ਹੁਣ ਗੱਲ ਤਾਂ ਇਹ ਹੈ ਵੀ ਇਹ ਵੀ ਆਮੋ ਸਾਹਮਣੇ ਹੋ ਜਾਂਦੇ ਤੇ ਉਹ ਵੀ ਹੋ ਜਾਂਦੇ, ਵਿਚਾਲੜਾ ਬੰਦਾ ਕੌਣ ਆ ਜਿਹਨੇ ਕਿਹਾ ਵੀ ਚਲਾਓ।
ਹੂੰ।
ਅਸਲ ਅੱਜ ਲੋੜ ਆ ਹੁਣ ਸਰਕਾਰ ਨੂੰ ਇਸ ਤਹਿ ਤੱਕ ਪਹੁੰਚਣ ਦੀ ਵੀ ਉਹ ਅਸਲ ਇਨਸਾਨ ਹੈ ਕੌਣ ਹੈ ਜਿਹਨੇ ਗੋਲੀਆਂ ਚਲਵਾਈਆਂ।
ਹੂੰ। ਹੂੰ।
ਵੀ ਤਫਤੀਸ਼ ਦਾ ਵਿਸ਼ਾ ਬਰੀਕੀ ਦੇ ਨਾਲ।
ਤਫਤੀਸ਼ ਹੋਣੀ ਚਾਹੀਦੀ ਆ, ਉਹਦੀ ਕੋਈ ਇਹਦੇ ਨਾਲ ਪੁਰਾਣੀ ਰੰਜਿਸ਼ ਤਾਂ ਨਹੀਂ, ਜਾਂ ਇਹਨਾਂ ਦਾ ਕੋਈ ਪੁਰਾਣਾ ਹਿਸਾਬ ਕਿਤਾਬ ਤਾਂ ਨਹੀਂ, ਜਾਂ ਉਹ ਇਨਸਾਨ ਖੁੱਲ ਕੇ ਸਾਹਮਣੇ ਆ ਜੇ ਭਾਈ ਮੇਰੇ ਨਾਲ ਆਹ ਕੀਤੀ ਹੈ ਜਾਂ ਆਹ ਗੱਲ ਹੋਈ।
ਹੂੰ ਹੂੰ ਹੂੰ
ਦੇਖੋ
ਕਿਉਂਕਿ ਸਰਦਾਰ Kulbir Singh Zira ਨੇ ਬੜੀ ਵਾਰੀ ਕਿਹਾ ਵੀ ਮੈਨੂੰ ਬਹੁਤ ਧਮਕੀਆਂ ਆ ਰਹੀਆਂ, ਤੇ ਪਿਛਲੇ ਸਮੇਂ ਦੇ ਵਿੱਚ ਵੀ ਉਹਨਾਂ ਨੇ ਕਿਹਾ ਵੀ ਮੇਰੇ ਤੇ ਵੇਖੋ ਜਾਨਲੇਵਾ ਹਮਲਾ ਵੀ ਹੋਇਆ।
ਬਿਲਕੁਲ, ਹਾਂ, ਉਹਦਾ ਕਾਫੀ ਵੀਡੀਓ 'ਚ
ਪਿਛਲੇ ਸਮੇਂ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਵੀ ਉਹ ਕਹਿੰਦੇ ਵੀ ਮੇਰੇ ਤੇ ਤਲਵਾਰ ਨਾਲ ਹਮਲਾ ਹੋਇਆ, ਰੋੜੇ ਵੀ ਚੱਲੇ।
ਬਿਲਕੁਲ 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 ਬਿਲਕੁਲ, ਕੋਈ ਸ਼ੱਕ ਨਹੀਂ, ਬਹੁਤ ਨਿੰਦਨਯੋਗ ਘਟਨਾ ਸੀ ਉਹ, ਬਹੁਤ ਨਿੰਦਨਯੋਗ ਉਹ ਘਟਨਾ ਸੀ।
ਹਾਂਜੀ, ਉਹ ਖੂਨ ਉਹ ਖੂਨ ਵਾਲੀਆਂ ਤਸਵੀਰਾਂ ਆਪਾਂ ਵੇਖੀਆਂ ਸੀ ਉਦੋਂ, ਹਨਾ। ਤੇ ਪਰ ਜੇ ਧਮਕੀਆਂ ਆਈਆਂ ਸੀ, ਉਹਨਾਂ ਨੇ ਪ੍ਰਸ਼ਾਸਨ ਨੂੰ ਅਗਾਹ ਕੀਤਾ, ਤੇ ਫਿਰ ਮਤਲਬ ਇੱਕ ਵੱਡੇ ਹਾਦਸੇ ਦੀ ਉਡੀਕ ਹੋ ਰਹੀ ਸੀ।
ਦੇਖੋ ਜੀ, ਇਹਨਾਂ ਚੀਜ਼ਾਂ ਦੇ ਵਿੱਚ ਬੜੀਆਂ ਚੀਜ਼ਾਂ ਹੋਰ ਵੀ ਲੁਕੀਆਂ ਛਿਪੀਆਂ ਨੇ, ਜਿਸ ਤਰ੍ਹਾਂ ਕਿ ਜਦੋਂ ਇਲੈਕਸ਼ਨਸ ਟਾਈਮ ਤੇ ਇੱਕ ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਆਈਆਂ ਸੀ, ਉਸ ਟਾਈਮ ਤੇ ਬਹੁਤ ਹੀ ਗੰਭੀਰ ਹਾਲਾਤ ਸੀ।
ਹੂੰ ਹੂੰ
ਪਰ ਜੇ ਕੁਲਬੀਰ ਜੀਰਾ ਦੀ ਗੱਲ ਸੁਣੀ ਦੀ ਸੀ ਤਾਂ ਇਹ ਆਪਣੀ ਜਗ੍ਹਾ ਤੇ ਸਹੀ ਲੱਗਦੇ ਸੀ, ਪਰ ਜਦੋਂ ਦੂਜੀ ਧਿਰ ਦੀ ਗੱਲ ਸੁਣੀ ਦੀ ਸੀ ਤਾਂ ਉਹ ਕਹਿੰਦੇ ਸੀ, ਪ੍ਰਸ਼ਾਸਨ ਕਹਿੰਦਾ ਸੀ ਜੀ ਅਸੀਂ ਪਹਿਲਾਂ ਹੀ ਇਹਨਾਂ ਨੂੰ ਅਗਾਹ ਕੀਤਾ ਸੀ, ਅਸੀਂ ਇਹਨਾਂ ਨੂੰ ਦੱਸਿਆ ਸੀ ਲੜਾਈ ਹੋ ਸਕਦੀ ਆ, ਜੀਰਾ ਸਾਹਿਬ ਅਸੀਂ ਤੁਹਾਨੂੰ ਆਪਦੀ ਰਹਿਨਮਾਈ ਹੇਠ ਲੈ ਕੇ ਜਾਵਾਂਗੇ।
ਹੂੰ
ਹੁਣ ਗੱਲ ਤਾਂ ਇਹ ਆ ਕਿ ਪੂਰਾ ਨਿਚੋੜ ਇਹ ਨਿਕਲਿਆ ਸੀ ਉਸ ਲੜਾਈ ਦੇ ਵਿੱਚੋਂ ਵੀ ਲੋਕਤੰਤਰ ਦਾ ਸਭ ਤੋਂ ਵੱਡਾ ਘਾਣ ਕੀਤਾ ਗਿਆ, ਲੋਕਤੰਤਰ ਦਾ ਘਾਣ ਹੋਇਆ, ਮਾਵਾਂ ਦੇ ਪੁੱਤਾਂ ਦੇ ਸੱਟਾਂ ਲੱਗੀਆਂ।
ਹੂੰ ਹੂੰ
ਸੋ ਕਹਿਣ ਦਾ ਭਾਵ ਇਹੀ ਆ ਕਿ ਇਹ ਜਿਹੜੀਆਂ ਚੀਜ਼ਾਂ ਜੇ ਅਸੀਂ ਕਹਿੰਦੇ ਅਸੀਂ ਸੱਤਾ ਦੇ ਵਿੱਚ ਆਉਣਾ ਤੇ ਅਸੀਂ ਕੁਛ ਚੰਗਾ ਕਰੀਏ ਤਾਂ ਲੋਕ ਆਪਣੇ ਆਪ ਸਾਨੂੰ ਆਪਦੀਆਂ ਪਲਕਾਂ ਤੇ ਬਿਠਾਉਣਗੇ।
ਹੂੰ ਹੂੰ
ਜੇ ਅਸੀਂ ਕੁਛ ਮਾੜਾ ਕਰਾਂਗੇ ਤਾਂ ਇਹ ਲੋਕ ਉਹ ਆ ਜਿਹੜੇ ਰਾਤੋਂ ਰਾਤ ਭਿਖਾਰੀ ਤੋਂ ਰਾਜਾ ਤੇ ਰਾਜੇ ਤੋਂ ਭਿਖਾਰੀ ਵੀ ਬਣਾ।
ਹੂੰ ਭੈਣ ਜੀ, ਲੀਡਰਾਂ ਤੇ ਹਮਲੇ ਦੀ ਗੱਲ ਕਰੀਏ, ਕਿਸਾਨ ਆਗੂਆਂ ਤੇ ਵੀ ਹਮਲੇ ਹੋਣੇ ਸ਼ੁਰੂ ਹੋ ਗਏ ਨੇ। ਆਪਾਂ ਵੇਖਦੇ ਹਾਂ ਹਰੀਕੇ ਦੇ ਸਤਨਾਮ ਸਿੰਘ ਕਿਸਾਨ ਆਗੂ ਨੇ, ਉਹਨਾਂ ਤੇ ਹਮਲਾ ਹੋ ਗਿਆ। ਇੱਕ ਮੈਨੂੰ ਹੁਣੇ ਕਿਸੂ ਵਾਲੇ ਮੋੜ ਤੋਂ ਜੋਗੇਵਾਲ ਤੋਂ ਫੋਨ ਆਇਆ ਵੀ ਮੇਰੇ ਤੇ ਅਣਪਛਾਤੇ ਤਿੰਨ ਵਿਅਕਤੀਆਂ ਵੱਲੋਂ ਹਮਲਾ ਹੋਇਆ, ਵੀ ਹਰਪਾਲ ਸਿੰਘ ਜੀ ਮੇਰੀ ਲੱਤ ਤੋੜਤੀ। ਹੁਣ ਜਿਹੜੇ ਬਲਾਕ ਪ੍ਰਧਾਨ ਨੇ, ਜ਼ਿਲ੍ਹਾ ਪ੍ਰਧਾਨ, ਕਿਸਾਨ ਆਗੂਆਂ ਤੇ ਵੀ ਹਮਲੇ ਹੋ ਰਹੇ ਨੇ।
ਦੇਖੋ ਜੀ, ਹਮਲਿਆਂ ਦੇ ਦੋ ਕਾਰਨ ਹੋ ਸਕਦੇ ਆ। ਮੈਂ ਵੀ ਕਿਸਾਨ ਯੂਨੀਅਨ ਨੂੰ ਪ੍ਰਮੋਟ ਕਰ ਰਹੀ ਹਾਂ।
ਹੂੰ ਹੂੰ
ਦੇਖੋ, ਇਹਦੇ ਦੋ ਰੀਜ਼ਨ ਆ।
ਹੂੰ
ਇੱਕ ਰੀਜ਼ਨ ਤਾਂ ਹੈਗਾ ਸਾਡੀ ਕੋਈ ਆਪਸੀ ਰੰਜਿਸ਼, ਇਹਦੇ ਕਾਰਨ ਹੋ ਸਕਦਾ ਹੈ, ਮਤਲਬ ਕਿ ਜੇ ਇਸ ਰੀਜ਼ਨ ਨੂੰ ਆਪਾਂ ਲੈ ਕੇ ਚੱਲੀਏ ਤਾਂ ਇਹ ਉਹ ਵੀ ਹੋ ਸਕਦਾ।
ਹੂੰ
ਅੱਜ ਕੱਲ੍ਹ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਵਿੱਚ ਇੱਕ ਚੀਜ਼ ਬਹੁਤ ਚੱਲੀ ਆ ਕਿ ਕਿਸੇ ਦਾ ਕੰਮ ਕਰਾਉਣਾ, ਅਸੀਂ ਕਹਿੰਦੇ ਆ, ਵੈਸੇ ਸਾਰੇ ਕਹਿੰਦੇ ਆ ਕਿ ਕਿਸੇ ਨੂੰ ਪਤਾ ਨਹੀਂ ਜੀ ਅਸੀਂ ਕੀ ਕਰਦੇ ਆ, ਪਰ ਪਤਾ ਸਾਰਾ ਕੁਝ ਹੁੰਦਾ ਵੀ ਤੁਸੀਂ ਅਗਲੇ ਨਾਲ ਕਿਸ ਤਰ੍ਹਾਂ ਡੀਲ ਕੀਤਾ, ਕਿੰਨਾ ਸਮਝੌਤਾ ਕੀਤਾ ਜਾਂ ਕਿੰਨਾ ਕਿਵੇਂ ਹੋਇਆ, ਹਨਾ।
ਹੂੰ ਓਕੇ
ਠੀਕ ਆ। ਦੂਸਰੇ ਪਾਸੇ ਦੂਸਰੀ ਗੱਲ ਇਹ ਆ ਜਾਂਦੀ ਹੈ, ਕਈ ਵਾਰੀ ਕਈ ਚਿਹਰੇ ਇੰਨੇ ਕੁ ਜ਼ਿਆਦਾ ਫੇਮਸ ਹੋ ਜਾਂਦੇ ਆ ਕਿਸਾਨੀ ਅੰਦੋਲਨ ਦੇ ਵਿੱਚ, ਉਹਨਾਂ ਨੂੰ ਪਿੱਛੇ ਕਰਨ ਲਈ ਵੀ ਡਰਾਇਆ ਧਮਕਾਇਆ ਜਾਂਦਾ।
ਓਕੇ, ਦੋ ਕਾਰਨ
ਹਾਂ, ਦੋ ਕਾਰਨ ਹੋ ਸਕਦੇ ਆ ਜੀ।
ਜੀ। ਸੋ ਭੈਣ ਦਾ ਬਹੁਤ ਬਹੁਤ ਧੰਨਵਾਦ, ਥੋੜੇ ਸਮੇਂ ਦੇ ਵਿੱਚ ਇਹਨਾਂ ਨੇ ਬੜੀਆਂ ਵਧੇਰੇ ਜਾਣਕਾਰੀਆਂ ਦਿੱਤੀਆਂ। ਉਹ ਅੱਜ ਜੋ ਪੰਜਾਬ ਦੇ ਹਾਲਾਤ ਮੈਂ ਕਹਾਂ ਵੱਧ ਤੋਂ ਬੱਤਰ ਹੋ ਰਹੇ ਨੇ, ਆਪਾਂ ਵੇਖਦੇ ਹਾਂ ਦਿਨ ਦਿਹਾੜੇ ਫਰੋਤੀਆਂ ਮੰਗੀਆਂ ਜਾ ਰਹੀਆਂ। ਪਿਛਲੇ ਦਿਨਾਂ ਪੱਟੀ ਸ਼ਹਿਰ ਸਾਰਾ ਬੰਦ ਰਿਹਾ। ਸੋ ਹਰ ਸ਼ਹਿਰ ਦੇ ਵਿੱਚ ਧਰਨੇ ਮੋਰਚੇ ਲੱਗ ਰਹੇ ਨੇ, ਹਰ ਪਿੰਡ ਦੇ ਸਰਪੰਚ ਜਾਂ ਜਿਹੜੇ ਵੀ ਆਪਾਂ ਵੇਖਦੇ ਸਰਮਾਏਦਾਰ, ਉਹ ਕਹਿ ਰਹੇ ਨੇ ਵੀ ਸਾਨੂੰ ਧਮਕੀਆਂ ਆ ਰਹੀਆਂ ਗੈਂਗਸਟਰਾਂ ਵੱਲੋਂ, ਵੀ ਫਿਰੌਤੀ ਮੰਗੀ ਜਾ ਰਹੀ ਹੈ। ਔਰ ਨਸ਼ਾ ਤਸਕਰਾਂ ਦੀਆਂ ਦਿਲਵਦੀਆਂ ਇੰਨੀਆਂ ਵੀ ਦਿਨ ਦਿਹਾੜੇ ਚੋਰੀਆਂ ਡਾਕੇ ਹੋ ਰਹੇ ਨੇ। ਔਰ ਆਹ ਜਿਹੜੀ ਘਟਨਾ ਜਿਹੜੀ ਇਹ ਤੇ ਸਹਿਮ ਦੇ ਮਾਹੌਲ ਦੇ ਵਿੱਚ ਨੇ ਫਿਰੋਜ਼ਪੁਰ ਜ਼ਿਲ੍ਹੇ ਦੇ ਲੋਕ ਵੀ ਇੱਕ ਲੀਡਰ ਦੇ ਉੱਪਰ ਜਿਹਦੇ ਕੋਲ ਸਿਕਿਉਰਿਟੀ ਹੈ, ਜਿਹਦੇ ਕੋਲ ਆਪਣੇ ਕੋਲ ਅਸਲਾ ਹੈ, ਉਹਦੇ ਤੇ ਜੇ ਹਮਲਾ ਹੋ ਰਿਹਾ ਹੈ ਤੇ ਆਮ ਲੋਕਾਂ ਦਾ ਕੀ ਬਣੇਗਾ,
ਫਿਰ ਤੁਹਾਡੇ ਮੇਰੇ ਵਰਗਿਆਂ ਦਾ ਕੀ ਬਣੂਗਾ?
ਕੀ ਬਣੇਗਾ? ਇਹ ਲੋਕ ਫਿਰੋਜ਼ਪੁਰ ਦੇ ਲੋਕ ਅੱਜ ਸਹਿਮ ਦੇ ਮਾਹੌਲ ਦੇ ਵਿੱਚ ਨੇ। ਸੋ ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਭੈਣ ਨੇ ਦੱਸਿਆ ਵੀ ਆਹ ਜਿਹੜਾ ਫਿਰੋਜ਼ਪੁਰ ਤੋਂ ਜੀਰਾ ਰੋਡ, ਮੈਨੂੰ ਲੱਗਦਾ ਵੀਹ ਪੱਚੀ ਕਿਲੋਮੀਟਰ ਦਾ ਰੋਡ ਏ। ਸੋ ਇਹਦੇ ਤੇ ਰਾਹ 'ਚ ਦੋ ਤਿੰਨ ਚੌਂਕੀਆਂ ਵੀ ਆਉਂਦੀਆਂ, ਮੈਨੂੰ ਲੱਗਦਾ ਕੁੱਲਗੜੀ ਚੌਂਕੀ ਆਉਂਦੀ, ਹੋਰ ਵੀ ਰਾਹ 'ਚ ਦੋ ਤਿੰਨ ਚੌਂਕੀਆਂ ਆਉਂਦੀਆਂ। ਪਰ ਹੱਥ ਬੰਨ੍ਹ ਕੇ ਬੇਨਤੀ ਹੈ ਪ੍ਰਸ਼ਾਸਨ ਨੂੰ ਵੀ ਇਹਦੇ ਤੇ ਰਾਤ ਨੂੰ ਉਹ ਤੁਹਾਡੀਆਂ ਗੱਡੀਆਂ ਗਸ਼ਤ ਕਰਦੀਆਂ ਹੋਣ ਮੁਲਾਜ਼ਮਾਂ ਦੀਆਂ, ਤਾਂ ਜੋ ਇਹ ਕ੍ਰਾਈਮ ਨੂੰ ਠੱਲ ਪੈ ਸਕਦੀ ਹੈ। ਸੋ ਨਵੇਂ ਮੁੱਦੇ ਤੇ ਨਵੀਂ ਸ਼ਖਸੀਅਤ ਨਾਲ ਬਹੁਤ ਜਲਦੀ ਆਪਦੇ ਰੂਬਰੂ ਨੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।